ਲੈ ਮੇਰੀ ਭੈਣ ਤਾਂ ਨਾ ਕਰਮਾਂ ਵਾਲੀ ਐ, ਜਿਹੜੀ ਨੇ ਪਹਿਲੀਆਂ 'ਚ ਹੀ ਰਾਣੀ ਹਾਰ ਬਣਾ ਲਿਆ। ਮੇਰੇ ਤਾਂ ਨਾ ਘਰ ਦੀ ਕਬੀਲਦਾਰੀ ਲੋਟ ਹੀ ਨਹੀਂ ਆਉਂਦੀ ਹੈਗੀ, ਮੈਥੋਂ ਤਾਂ ਬਣਦਾ ਹੀ ਨਹੀਂ ਹੈਗਾ ਰਾਣੀ ਹਾਰ। ਉੱਤੋਂ ਮੇਰੀ ਨਣਦ ਦਾ ਵਿਆਹ ਆ ਗਿਆ ਤੇ ਸਾਰੀਆਂ ਦੇ ਪਾਏ ਹੋਣਗੇ। ਲੈ ਹਰਪ੍ਰੀਤ ਆ ਖੜੀ ਐ।
ਨਹੀਂ ਹੋਰ ਘਰ ਦੀ ਡੀਕੀ ਜਾਨੀ ਆ।
ਹੋਰ ਕਿਵੇਂ ਆ?
ਠੀਕ ਆ ਵਧੀਆ, ਤੂੰ ਸੁਣਾ। ਆ ਜਾ ਉਰੀ ਆ ਜਾ, ਇੱਥੇ ਖੜ ਕੇ ਗੱਲ ਕਰ ਲੈਂਦੇ ਆ।
ਆ ਗਈ।
ਗਾਹਾਂ ਨਾ ਜੇ ਬੁੜੀ ਜੀ ਨੂੰ ਪਤਾ ਲੱਗ ਗਿਆ, ਪਹਿਲੀ ਉਹੀ ਗੱਲ ਨੰਨਾ ਪਾ ਦੂਗੀ।
ਹੁਣ ਗੱਲ ਕੀ ਕਰਨੀ ਐ, ਤੈਨੂੰ ਪਤਾ ਤਾਂ ਹੈਗਾ ਚੰਗਾ ਭਲਾ, ਮੈਂ ਤੈਨੂੰ ਦੱਸਿਆ ਤਾਂ ਸੀਗਾ ਫੋਨ ਤੇ ਵੀ ਮੈਂ ਤਾਂ ਤੇਰਾ ਰਾਣੀ ਹਾਰ ਲੈ ਕੇ ਜਾਣਾ।
ਹਾਂ, ਐ ਤਾਂ ਮੈਨੂੰ ਤਾਂ ਪਤਾ ਹੈ ਵੀ ਰਾਣੀ ਹਾਰ ਲੈ ਕੇ ਜਾਣਾ ਉਹਦੀ ਨਣਦ ਦੇ ਵਿਆਹ ਖਾਤਰ।
ਹਾਂ,
ਕੋਈ ਗੱਲ ਨਹੀਂ, ਤੂੰ ਲੈ ਜਾ, ਜਿਵੇਂ ਤੂੰ ਲੈ ਕੇ ਜਾਏਂਗੀ ਉਵੇਂ ਚੁੱਪ ਕਰਕੇ ਮੈਨੂੰ ਫੜਾ ਜੀ। ਗੱਲ ਕਰ, ਬੁੜੀ ਨੂੰ ਨਹੀਂ ਪਤਾ ਲੱਗਣਾ ਚਾਹੀਦਾ।
ਮੈਂ ਉਵੇਂ ਹੀ ਫੜਾ ਜੂੰ। ਹਾਂ, ਬੁੜੀ ਨੂੰ ਤਾਂ ਮੈਂ ਪਤਾ ਲੱਗਣ ਵੀ ਨਹੀਂ ਦਿੰਦੀ,
ਜੇ ਬੁੜੀ ਜੇ ਪੁੱਛੂਗੀ ਤੂੰ ਐ ਕਹਿ ਦੀ ਵੀ ਮੈਂ ਤਾਂ ਪਿੰਡ ਆਈ ਸੀ ਮਾਸੀ, ਜਾਂਦੀ ਜਾਂਦੀ ਮੈਂ ਆਖਿਆ ਚੱਲ ਮਿਲ ਜਾ।
ਕੋਈ ਹੋਰ ਬਹਾਨਾ ਮਾਰ ਦੂੰਗੀ।
ਹੋਰ ਕੀ ਮਾਰੇਂਗੀ?
ਵੀ ਮੈਂ ਹੀ ਕਹਿ ਦੂੰ ਮੈਂ ਤਾਂ ਹਰਪ੍ਰੀਤ ਨੂੰ ਮਿਲਣ ਆਈ ਸੀਗੀ।
ਤੇ ਫਿਰ ਹੋਰ ਕੀ ਵੀ ਪਿੰਡ ਆਈ ਸੀ, ਪਿੰਡੋਂ ਆਉਂਦੀ ਆਉਂਦੀ ਉਰੇ ਆ ਗਈ।
ਹਾਂ, ਵੀ ਜੇ ਐਂ ਕਹਿ ਦੂਗੀ ਵੀ ਐਂ ਕਿਵੇਂ ਆ ਗਈ ਤੂੰ ਬਿਨਾਂ ਕੰਮ ਤੋਂ।
ਲੈ ਹੁਣ ਭੈਣ ਭੈਣ ਕੋਲੇ ਆ ਨਹੀਂ ਸਕਦੀ ਕਹਿ, ਐ ਤਾਂ ਤੈਨੂੰ ਸਵਾਲ ਜਵਾਬ
ਇੱਕ ਤਾਂ ਹੁੰਦਾ ਗਾ ਨਾ ਹਨਾ, ਸਿੱਧੇ ਜਿਹੇ ਬੰਦੇ ਨੂੰ ਤਾਂ ਬਹਾਨਾ ਚੱਲ ਜਾਂਦਾ। ਤੇਰੀ ਸੱਸ ਹੈ ਚਲਾਕ ਬਾਹਲੀ, ਇਹ ਤਾਂ ਤੈਨੂੰ ਨਹੀਂ ਪਤਾ, ਉਹਦੀ ਖੋਜ ਕੱਢ ਲੈਂਦੀ ਹੈ ਵੀ ਕਿਵੇਂ ਆਈ ਸੀ।
ਨੀ। ਜੇ ਸੱਸ ਚਲਾਕ ਤੂੰ ਕਿਹੜਾ ਘੱਟ ਹੈਂਗੀ? ਤੂੰ ਸੱਸ ਨੂੰ ਘੱਟ ਸੁਣੀ ਨਹੀਂ? ਮੈਨੂੰ ਤਾਂ ਲੱਗਦਾ ਨਹੀਂ ਕਿਹੜਾ ਪਾਸੇ ਤੇਰਾ ਘੱਟ।
ਨਹੀਂ ਜਾਂ ਫਿਰ ਐਂ ਕਹਿ ਦੂੰਗੀ ਵੀ ਮੈਂ ਤਾਂ ਮਾਨਸਾ ਕੱਪੜੇ ਲੈਣ ਆਈ ਸੀਗੀ, ਵੀ ਤਾਂ ਕਰਕੇ ਆ ਗਈ ਹਰਪ੍ਰੀਤ ਕੋਲੇ।
ਹਾਂ ਦੇਖੋ ਤੇਰੀ ਮਰਜ਼ੀ ਹੈ, ਕੋਈ ਮਰਜ਼ੀ ਬਹਾਨਾ ਬਣਾ ਦੀ, ਬਹਾਨਾ ਹੀ ਬਣਾਉਣਾ ਹੈ, ਕੁਛ ਹੀ ਕਹਿ ਦੀ।
ਹਾਂ, ਨਹੀਂ ਉਹਨੂੰ ਬਰਿਆ ਲੂੰਗੀ ਹਰਪ੍ਰੀਤ, ਉਹਨੂੰ ਐਂ ਕਹਿ ਦੂੰਗੀ ਵੀ ਮਾਸੀ ਦੇਖ ਮੈਂ ਕੱਪੜੇ ਲੈ ਕੇ ਆਉਣੇ ਸੀਗੇ ਮਾਨਸਾ ਤੋਂ ਸੋਹਣੇ ਸੋਹਣੇ ਸੂਟ, ਵੀ ਤੈਨੂੰ ਤਾਂ ਦੇਖ ਪਰਖਾ ਸੂਟਾਂ ਦੀ, ਵੀ ਤੂੰ ਮੇਰੇ ਨਾਲ ਵਗ ਚੱਲੀ, ਮੈਨੂੰ ਮਾਨਸਾ ਤੋਂ ਸੂਟ ਦਵਾ ਲਈ ਤੇ ਲੈਣੇ ਵੀ ਆ ਮੈਂ ਇੱਕ ਦੋ ਸੂਟ, ਤੇ ਇਹਨੂੰ ਨਾਲ ਲੈ ਜੂੰਗੀ, ਦਵਾ ਲਿਆਊਗੀ, ਮੇਰੇ ਤੇ ਸ਼ੱਕ ਨਹੀਂ ਕਰਨਾ।
ਹਾਂ ਹਾਂ, ਮੇਰੀ ਗੱਲ ਐ ਸੁਣ, ਰਾਣੀ ਹਾਰ ਤਾਂ ਤੂੰ ਲੈ ਜਾਏਂਗੀ, ਤੇ ਜੇ ਬੇਬੇ ਮੈਨੂੰ ਕਹਿਣ ਲੱਗੀ ਜਦੋਂ ਅਸੀਂ ਵਿਆਹ ਤੇ ਆਏ ਵੀ ਤੂੰ ਰਾਣੀ ਹਾਰ ਪਾ ਕੇ ਜਾ, ਤੇ ਫਿਰ ਮੈਂ ਕੀ ਬਹਾਨਾ ਲਾਉਂਗੀ ਉਦੋਂ?
ਤੂੰ ਵੀ ਕੋਈ ਸੌ ਬਹਾਨਾ ਮਾਰਦੀ ਵੀ ਅੱਜ ਕੱਲ ਟਾਈਮ ਜੇ ਉੱਥੇ ਨਹੀਂ ਪਹਿਚਾਣ ਲਿਆ ਫੇਰ ਕੀ ਹੋਊ ਬਣੂ ਮੇਰੇ ਨਾਲ।
ਆਏ ਹੁਣ ਸਿਆਣ ਨੂੰ ਤੇ ਨਾਂ ਲਿਖਿਆ ਹੋਇਆ ਹੈ ਮੇਰਾ ਵੀ, ਉੱਤੇ ਨਾਂ ਲਿਖਿਆ ਹੋਇਆ ਹੈ। ਮੈਂ ਕਹਦੂੰ ਮੇਰੀ ਭੈਣ ਨੇ ਤਾਂ ਹੁਣ ਵਿਆਹ ਵੇਲੇ ਬਣਵਾਇਆ, ਕੁੜੀ ਦੇ ਵੇਲੇ ਦੋਨਾਂ ਨੇ ਇਕੱਠੀਆਂ ਨੇ ਬਣਵਾਏ ਆ।
ਚੱਲ ਹਾਂ ਇਹ ਕਰਾਂਗੇ ਫੇਰ।
ਮੈਂ ਕਿਹੜਾ ਬਾਹਲਾ ਪਾਇਆ, ਮੇਰਾ ਤਾਂ ਉਵੇਂ ਜ਼ਿਕਰੀ ਪਿਆ ਨਵਾਂ।
ਨਾਲੇ ਤੂੰ ਮੇਰੀ ਗੱਲ ਸੁਣ, ਤੂੰ ਵੀ ਐਂ ਕੋਈ ਬਹਾਨਾ ਮਾਰਦੀ ਵੀ ਅੱਜ ਕੱਲ ਚੋਰੀਆਂ ਚੂਰੀਆਂ ਦੇਖ ਬਾਹਲੀਆਂ ਹੁੰਦੀਆਂ ਨੇ, ਲੁੱਟ ਖੋਹ ਬਾਹਲੀ ਹੁੰਦੀ ਆ, ਵੀ ਮੈਂ ਤਾਂ ਪਾ ਕੇ ਨਹੀਂ ਆਂਦੀ ਇੰਨੀ ਦੂਰ ਆ।
ਹਾਂ, ਨਾਲੇ ਆਪਾਂ ਕਿਹੜਾ ਉਹਨੂੰ ਦੱਸਣਾ ਹੈ, ਮੇਰੇ ਕਹਿੰਦਾ ਟੂਮਾ ਬੈਂਕ 'ਚ ਪਈਆਂ, ਤੇਰਾ ਬਾਈ ਜਾਊਗਾ ਤੇਰੇ ਨਾਲ ਮਾਨਸਾ ਤੋਂ, ਉੱਥੋਂ ਤੈਨੂੰ ਕਢਵਾ ਕੇ ਦੇ ਦੂਗਾ, ਉਹਨੂੰ ਕੀ ਪਤਾ ਲੱਗੂ।
ਅੱਛਾ, ਫਿਰ ਹਰਪ੍ਰੀਤ ਮੈਂ ਐਂ ਕਹਿੰਦੀ ਸੀਗੀ, ਕੱਲਾ ਹਾਰ ਕੇ ਫਿਰ ਮੈਂ ਸਾਰਾ ਸੈੱਟ ਹੀ ਲੈ ਜਾਂਦੀ,
ਹਾਂ ਸਾਰੇ ਹੀ ਲੈ ਜੀ, ਮੈਂ ਤੈਨੂੰ ਕਦ ਰੋਕਿਆ? ਟਿੱਕਾ ਵੀ ਲੈ ਜੀ, ਕਾਂਟੇ ਵੀ ਲੈ ਜੀ, ਮੇਰੇ ਕੋਲੇ ਤਾਂ ਉਹ ਦੂਜਾ ਹੈਗਾ ਕਿੱਟੀ ਸੈੱਟ ਜਾ, ਉਹ ਪਾਉਂਗੀ ਮੈਂ ਤਾਂ ਛੋਟਾ।
ਫਿਰ ਤੂੰ ਵੀ ਪਾ ਕੇ ਆਵੇਂਗੀ ਸੱਚ। ਅੱਛਾ ਚੱਲ ਤੂੰ ਉਹ ਪਾਇਆ ਹੀ ਫਿਰ, ਚੱਲ ਇਹ ਮੈਂ ਪਾ ਲੂੰਗੀ।
ਹਾਂ ਮੈਂ ਕਹਿ ਦੂੰਗੀ ਬੇਬੇ ਉਹ ਆ ਕਢਵਾ ਲਿਆਂਦਾ ਬੈਂਕ 'ਚ, ਬਹਾਨੇ ਹੀ ਹੈ। ਹੁਣ ਐ ਕਹਿ ਦੂੰਗੀ ਵੀ ਚੱਲ ਇਹ ਨਾ ਤਾਂ ਰਾਜਵੀਰ ਨੂੰ ਉੱਥੋਂ ਕੱਪੜਾ ਲੀੜਾ ਲੈਣੇ ਨੇ, ਨਹੀਂ ਤਾਂ ਦੁਕਾਨ ਤੇ ਨਾਲ ਵਗ ਜੂਗਾ ਇਹਨੇ, ਤੇ ਉੱਥੇ ਵੀ ਮੇਰੀ ਮਾਂ ਹੋਰੀਆਂ ਆਈਆਂ ਵੀ ਲੀੜਾ ਕੱਪੜਾ ਲੈਂਦੀਆਂ, ਤੇ ਮੇਰਾ ਸ਼ੂਟ ਲੈਣਾ ਹੋਊਗਾ, ਮੈਂ ਕਹਿ ਦੂੰ ਇਹ ਆਪਦੀ ਪਸੰਦ ਦੀ ਲੈਂਦਾ ਹੁੰਦਾ, ਹਾਂ ਆਹੋ।
ਅੱਛਾ ਚੱਲ ਹਾਂ ਹੀ ਕਰੀ ਫਿਰ ਉਹਨਾਂ ਨੂੰ, ਹਾਂ ਹੀ ਬਹਾਨਾ ਮਾਰਦੀ। ਦੇਖ ਹਰਪ੍ਰੀਤ ਆਉਂਦੀ ਤਾਂ ਮੈਂ ਕਾਹਨੂੰ ਸੀਗੀ, ਸਰ ਵੀ ਜਾਂਦਾ। ਗੱਲ ਕਰ, ਹੁਣ ਮੇਰੇ ਸਹੁਰਿਆਂ ਨੂੰ ਤਾਂ ਸ਼ਰਮ ਨਹੀਂ ਹੈਗੀ, ਉਹਨਾਂ ਦੀ ਇੱਜ਼ਤ ਤਾਂ ਹੁਣ ਰੱਖਣੀ ਆ। ਐਂ ਆਖਣਗੇ ਵੀ ਇਹਨਾਂ ਦੀ ਬਹੂ ਦੇ ਕੁਛ ਵੀ ਨਹੀਂ ਪਾਇਆ ਹੈਗਾ ਸਿਉਨੇ ਦਾ।
ਤੇ ਹੋਰ ਹੁਣ ਜੇ ਮੈਂ ਰਾਣੀ ਹਾਰ ਪਾ ਕੇ ਜਾਂਦੀ ਉੱਥੇ ਤੇਰੀ ਭੈਣੇ ਬੇਇੱਜ਼ਤੀ ਹੋ ਜਾਂਦੀ। ਹੁਣ ਤੇਰੇ ਤਾਂ ਉਹੀ ਗੱਲ ਸੱਗੇ ਰੱਤੇ ਜਿਵੇਂ ਕਹਿੰਦੇ ਹੁੰਦੇ ਨਵੇਂ ਰਿਸ਼ਤੇਦਾਰ, ਮੇਰਾ ਕੀ ਹੈ, ਮੈਂ ਤਾਂ ਭਾਵੇਂ ਉੱਥੇ ਦੂਜਾ ਸੈੱਟ ਪਾ ਕੇ ਵਜਾ, ਮੈਨੂੰ ਤਾਂ ਤਾਂ ਨਹੀਂ ਪੁੱਛਦਾ ਅਗਲਾ ਕੋਈ ਤਾਂ ਭੈਣ ਹੈ।
ਚੱਲ ਹਾਂ, ਇਹ ਤਾਂ ਤੂੰ ਹੀ ਹੈ ਜਿਹੜੀ ਨੇ ਮੈਨੂੰ ਹਾਂ ਕਰਤੀ।
ਹਾਂ ਤੂੰ ਤਾਂ ਮੇਨ ਆ ਗਈ।
ਜੋ ਕੋਈ ਤੇਰੇ ਥਾਂ ਤੇ ਬਗਾਨਾ ਹੁੰਦਾ ਨਾ, ਕੋਈ ਨਹੀਂ ਸੀ ਮੈਨੂੰ ਸਿਉਨੇ ਨੂੰ ਹਾਂ ਕਰਦਾ।
ਨੀ ਭੈਣ ਹੈ ਆਪਦੀ, ਕਿਹੜਾ ਬਗਾਨੀ ਹੈ ਕਮਲਗੇ। ਕੋਈ ਨਹੀਂ, ਉਹੀ ਗੱਲ ਤੇਰਾ ਕਿਹੜਾ ਰੱਬ ਵਿੱਚ ਹੈ, ਐ ਨਹੀਂ ਪਤਾ ਤੂੰ ਮੇਰੇ ਨੂੰ ਵੀ ਵੱਧ ਕਰਵਾ ਲੈ ਰਾਣੀ ਹਾਰ ਵੱਡਾ।
ਤੇ ਹੋਰ ਹੁਣ ਇੱਕੋ ਕੁੜੀ ਜੀ ਬਾਹਲਾ ਆਖੀ ਜਾਂਦੀ ਆ ਵੀ ਭਾਬੀ ਤੂੰ ਨਾਲ ਚੱਲੀ ਨਾਲ ਚੱਲੀ।
ਹਾਂ
ਹੁਣ ਜੇ ਤਾਂ ਘਰੇ ਹੁੰਦੀ ਤਾਂ ਡੰਗ ਲੈ ਜਾਂਦਾ, ਹੁਣ ਨਾਲ ਜਾਊਂਗੀ, ਕੁਛ ਪਾਇਆ ਤਾਂ ਹੋਵੇ ਕੰਨਾਂ 'ਚ, ਉਹੀ ਗੱਲ ਗਲ 'ਚ, ਅਗਲਾ ਆਖੂਗਾ ਉਹੀ ਗੱਲ ਬੇਇੱਜ਼ਤੀ ਹੋ ਜਾਂਦੀ ਹੈ।
ਆ ਫਿਰ ਤੂੰ ਤੇ ਬਾਈ ਤਾਂ ਨਾਲ ਹੀ ਜਾਉਂਗੇ। ਨਹੀਂ ਹੁਣ ਇੱਕ ਘਰ ਬਾਜ ਚੱਲ ਰਹੇ ਕਿ ਭਰਾ ਭਰਜਾਈ ਨਾਲ ਆਉਣ, ਕੱਲਾ ਅੱਗੇ ਭਰਾ ਜਾਂਦਾ।
ਹਾਂ ਫਿਰ ਰਸਤਾ ਨਾਲ ਹੀ ਜਾਵਾਂਗੇ। ਤੇ ਚੱਲ ਕੁਛ ਨੀ ਹੁੰਦਾ, ਜਿਹੋ ਜਿਹਾ ਰਿਵਾਜ ਆ ਹਨਾ ਉਵੇਂ ਹੁਣ ਕਰਨਾ ਪੈਂਦਾ।
ਹਾਂ ਹੁਣ ਰਿਵਾਜ ਉਹ ਨਵੇਂ ਤੋਂ ਨਵੇਂ ਚੱਲੀ ਜਾਂਦੇ ਹੈਗੇ। ਦੇਖ ਬੁੜੀ ਕੋਲੇ ਤਾਂ ਭਾਫ ਨਾ ਕੱਢੀ, ਮੈਂ ਤੈਨੂੰ ਦੱਸਾਂ।
ਚੱਲ ਐਂ ਕਰ। ਹਾਂ
ਮੇਰੇ ਕੰਨੋਂ ਕੁਛ ਮਰਜ਼ੀ ਲਈ, ਤੇਰੇ ਬਾਈ ਨੂੰ ਨਾਲ ਭੇਜ ਦੂੰ। ਮੇਰਾ ਤਾਂ ਉਹ ਛੋਟਾ ਸੈੱਟ ਮੈਂ ਸੀ ਪਹਿਲਾਂ ਲਿਆਂਦਾ ਸੀ, ਆ ਤਾਏ ਦੀ ਕੁੜੀ ਦਾ ਵਿਆਹ ਸੀ, ਉਹਦੇ ਚ ਪਾਇਆ ਸੀ, ਉਹ ਤਾਂ ਘਰੇ ਹੀ ਪਿਆ ਹੈਗਾ।
ਅੱਛਾ, ਚੱਲ ਤੂੰ ਉਹੀ ਪਾ ਕੇ ਆ ਜੀ ਫਿਰ।
ਹਾਂ ਉਹੀ ਪਾ ਕੇ ਆਜੂ ਮੈਂ ਤਾਂ।
ਚੱਲ ਮੇਰੀ ਇੱਜ਼ਤ ਰੱਖ ਦੇ ਭੈਣ ਬਣ ਕੇ, ਆ ਜਾ ਫਿਰ, ਹੁਣ ਮੈਨੂੰ ਚਾਹ ਪਾਣੀ ਬਣਾ ਦੇ।
ਹਾਂ ਤੇਰੀ ਇੱਜ਼ਤ ਦਾ ਸਵਾਲ ਹੈ ਤਾਂ ਹੀ ਤਾਂ ਫਿਰ ਦਿੰਨੀ ਆ ਤੈਨੂੰ। ਜੇ ਕਿਤੇ ਮੇਰੀ ਨਣਦ ਨੇ ਮੰਗਿਆ ਹੁੰਦਾ, ਮੈਂ ਤਾਂ ਉਹਦੀ ਨਣਦ ਨੂੰ ਜਵਾਬ ਦਿੱਤਾ ਹੋਇਆ, ਉਹਨੂੰ ਦਿੱਤਾ ਨਹੀਂ।
ਚੱਲ ਠੀਕ ਆ ਚੰਗਾ, ਹੁਣ ਬਾਲੀਆਂ ਗੱਲਾਂ ਨਾ ਕਰ।
ਆਹੋ ਵਿਆਹ 'ਚ ਮੰਗਦੀ ਸੀ ਭੈਣੇ, ਉਹ ਨਹੀਂ ਚੀਜ਼ਾਂ ਸਾਂਭਦੀ। ਮੈਂ ਆਖਿਆ ਐਵੇਂ ਮੇਰਾ ਉਹੀ ਗੱਲ ਚੁਕਾਤਾ, ਇੰਨਾ 4-5 ਤੋਲਿਆਂ ਦਾ ਉਹੀ ਗੱਲ ਕਿੱਥੇ ਬਣਦਾ, 5 ਤੋਲਿਆਂ ਦਾ ਮੇਰੇ ਤਾਂ ਪੂਰੇ।
ਹਾਂ ਇਹ ਤਾਂ ਮੈਨੂੰ ਪਤਾ ਹੈ।
ਹਾਂ
ਤੇ ਫਿਰ ਤੇਰੀ ਸੱਸ ਨੂੰ ਜੇ ਪਤਾ ਲੱਗ ਗਿਆ ਨਾ, ਨਾਲੇ ਗੁੱਸਾ ਕਰੂਗੀ ਵੀ ਮੇਰੀ ਧੀ ਨੂੰ ਤਾਂ ਦਿੱਤਾ ਨੀ, ਆਪਦੀ ਭੈਣ ਨੂੰ ਜਰਕਦੇ ਨੇ ਦਿੱਤਾ।
ਹਾਂ ਆਪਦੀ ਭੈਣ ਨੂੰ ਦੇਤਾ। ਹੁਣ ਉਹੀ ਗੱਲ ਤੂੰ ਤਾਂ ਆਪਦੀ ਭੈਣ ਹੈਗੀ, ਤੂੰ ਕਿਹੜਾ ਉਹੀ ਗੱਲ ਸਾਂਭ ਕੇ ਨਹੀਂ ਰੱਖੇਂਗੀ ਚੀਜ਼, ਤੂੰ ਤਾਂ ਆਪਦੇ ਨੂੰ ਵੀ ਜ਼ਿਆਦਾ ਸਾਂਭੇਂਗੀ।
ਤੇ ਹੋਰ ਹੁਣ ਸਾਂਭ ਕੇ ਤਾਂ ਰੱਖਣੀ ਪੈਂਦੀ ਹੈ ਚੀਜ਼।
ਹਾਂ ਦੇਖ ਤੇਰੀ ਜ਼ਿੰਮੇਵਾਰੀ ਹੋਊ ਜਦੋਂ ਲੈ ਗਈ, ਕੱਲ ਨੂੰ ਮੈਨੂੰ ਨਾ ਭੈਣੇ ਕੁਛ ਕਹੀਂ।
ਹਰਪ੍ਰੀਤ ਦੇਖ ਤੈਨੂੰ ਦੱਸਦੀ ਆ, ਇੱਕ ਦਿਨ ਹੀ ਪਾਉਂਗੀ ਜਿੱਦੇ ਕੁੜੀ ਦੇ ਨਾਲ ਜਾਣਾ ਹੋਇਆ, ਨਹੀਂ ਸਾਰੇ ਵਿਆਹ 'ਚ ਮੈਂ ਟੂਮਾ ਨਹੀਂ ਪਾਉਂਦੀ ਹੈਗੀ।
ਹਾਂ ਹਾਂ ਆ ਫਿਰ ਦੂਜਾ ਪਾ ਲਈ ਭੈਣੇ।
ਐਂ ਤਾਂ ਮੈਨੂੰ ਗੁੱਸਾ ਵੀ ਬਥੇਰਾ ਆਪਦੀ ਸੱਸ ਨਾਲ ਤੇ ਆਪਦੇ ਸਹੁਰੇ ਨਾਲ, ਵੀ ਉਹੀ ਗੱਲ ਮੇਰੇ ਕੋਲ ਟੂਮਾ ਹੈ ਨਹੀਂ ਆ।
ਚੱਲ ਫਿਰ ਕੋਈ ਨੀ ਅੜੀਏ, ਆ ਬਾਈ ਹੁਣ ਵਿਚਾਰਾ ਲੱਗ ਗਿਆ, ਬਾਈ ਦਾ ਹੱਥ ਪੈਂਦਾ ਹੋ ਜੂ, ਕਰਵਾ ਦੂਗਾ ਤੈਨੂੰ। ਕੋਈ ਨੀ ਮੈਂ ਬਾਈ ਨੂੰ ਕਹੂੰਗੀ ਵੀ ਬਈ ਇਹਨੂੰ ਵੀ ਬਣਵਾ ਦੇ ਰਾਣੀ ਹਾਰ।
ਬਣ ਜੂਗਾ ਹਰਪ੍ਰੀਤ, ਸਾਰਾ ਕੁਝ ਬਣ ਜੂਗਾ, ਪਰ ਉਹ ਰਾਣੀ ਹਾਰ ਆ, ਕੋਈ ਐਸੀ ਵੈਸੀ ਚੀਜ਼ ਨਹੀਂ, ਆਏ ਨਹੀਂ ਬਣਦਾ,
ਨੀ ਰਾਣੀ ਹਾਰ ਵੀ ਬਣ ਜਾਂਦਾ ਹੁੰਦਾ ਸੀ ਵੀ ਤਾਂ ਬਣਵਾਈ ਐਵੇਂ ਕਰੀ ਜਾਂਦੀ। ਆ ਜਾ
ਸਾਰਾ ਘਰ ਲੱਗ ਜਾਂਦਾ।
ਉਹ ਹੋ ਕਿਵੇਂ ਆ ਰਹੀ ਹੈ ਇਹਦੀ ਭੈਣ ਚਲਾਂ ਜੀ? ਇਹ ਰੋਜ਼ ਹੀ ਕਿੱਦੇ ਜੀ ਕਰਦਾ ਉੱਦੀ ਆ ਜਾਂਦੀ ਹੈ, ਕਿਦੋਂ ਆ ਜਾਂਦੀ ਹੈ। ਉਹਦੀ ਸਾਡੇ ਘਰੇ ਕਲੇਸ਼ ਪਵਾ ਕੇ ਧਰ ਜਾਂਦੀ ਹੈ, ਬੱਤੀਆਂ ਲਾ ਜਾਂਦੀ ਹੈਗੀ। ਹੁਣ ਆਏ ਨਹੀਂ ਪਤਾ ਵੀ ਆਖੂ ਮੇਰੀ ਨਣਦ ਦਾ ਵਿਆਹ, ਨਵੇਂ ਲੀੜੇ ਲਿਆਓ, ਨਵੇਂ ਕਸ, ਕੋਈ ਜੋੜੀ ਜੁੱਤਾ, ਕੋਈ ਜੋੜਾ ਜੁੱਤੀ ਲਿਆਓ। ਇਹ ਤਾਂ ਖਾਤੇ ਦਾ ਥਾਂ ਹੁੰਦਾਗਾ। ਸਾਡੇ ਤਾਂ ਹੁਣ ਪਾਏ ਨੇ, ਅਸੀਂ ਤਾਂ ਹੁਣ ਉਹੀ ਪਾ ਲਾਂਗੇ, ਅਸੀਂ ਨਹੀਂ ਹੁਣ ਨਵੇਂ ਨੂਵੇਂ ਲਿਆਉਂਦੇ ਲੀੜੇ।
ਲੈ ਹਰਪ੍ਰੀਤ ਤੂੰ ਬਣਾ ਲਾ ਚਾਹ ਤੇ ਇੰਨੇ ਮੈਂ ਮਾਸੀ ਨਾਲ ਗੱਲਾਂ ਕਰਦੀ ਆ।
ਚੱਲ ਕਰ ਗੱਲਾਂ, ਮੈਂ ਚਾਹ ਕਰਦੀ ਹਾਂ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ, ਹੋ ਠੀਕ ਹੈ?
ਹਾਂ ਠੀਕ ਆ ਮਾਸੀ, ਵਧੀਆ, ਤੂੰ ਦੱਸ ਕਿਵੇਂ ਆ?
ਠੀਕ ਆ ਭਾਈ, ਤੂੰ ਕਿਵੇਂ ਆਉਂਦੀ ਖੇਚਲਾ ਕਰੀ ਰਾਜਵੀਰ ਤੇ ਫੋਨ ਤਾਂ ਤੁਸੀਂ ਵਿਆਹ ਦਾ ਕਰੀ ਦਿੱਤਾ ਸੀ ਸਾਨੂੰ।
ਮੈਂ ਮਾਸੀ ਤੇ ਹਾਂ ਵਿਆਹ ਦਾ ਤਾਂ ਮੈਂ ਕਹਿਤਾ ਸੀਗਾ, ਫਿਰ ਮੈਂ ਕਿਹਾ ਚੱਲ ਮਾਸੀ ਨੂੰ ਵੀ ਕਹਿ ਮੈਂ ਦੁਬਾਰੇ ਵਿਆਹ ਦਾ, ਤੇਰੇ ਨਾਲ ਗੱਲ ਨਹੀਂ ਹੋਈ ਫੋਨ ਤੇ ਮੇਰੀ।
ਲੈ ਗੱਲ ਨੂੰ ਕੀ ਸੀ ਭਾਈ, ਕਦੇ ਤੇਰੀ ਹਰਪ੍ਰੀਤ ਨਾਲ ਗੱਲ ਹੋ ਗਈ ਸੀ, ਇੱਕੋ ਹੀ ਗੱਲ ਸੀ। ਐਵੇਂ ਤੂੰ ਤਾਂ ਭਾਈ ਅੱਜ ਦੇਖ ਆਈ ਹਾਂ।
ਚੱਲ ਕੋਈ ਨਹੀਂ ਮਾਸੀ, ਮੇਰਾ ਤਾਂ ਊਂ ਵੀ ਗੇੜਾ ਵੱਜਦਾ ਹੀ ਰਹਿੰਦਾ ਮਾਨਸਾ। ਤੇ ਮੈਂ ਤਾਂ ਇੱਕ ਤੈਨੂੰ ਐਂ ਕਹਿੰਦੀ ਸੀਗੀ, ਮਾਸੀ ਬਣ ਕੇ ਮੇਰਾ ਇੱਕ ਕੰਮ ਹੀ ਕਰ ਦੇ।
ਕੀ ਕੰਮ ਆ ਭਾਈ ਇਹੋ ਜਿਹਾ?
ਤੈਨੂੰ ਤਾਂ ਹੁਣ ਦੇਖ ਸਾਰਾ ਪਤਾ ਹਨਾ ਲੀੜੇ ਕੱਪੜੇ ਦਾ ਲੈਣ ਦਾ, ਤੇ ਮੈਨੂੰ ਨਾ ਮਾਨਸਾ ਤੋਂ ਦੋ ਸੂਟ ਦਵਾ ਕੇ ਲਿਆ ਵਧੀਆ ਵਿਆਹ 'ਚ ਪਾਉਣ ਨੂੰ।
ਨਾ ਸੂਟ ਭਾਈ ਹੁਣ ਤੁਸੀਂ ਉੱਥੋਂ ਲਿਆਂਦੇ ਨੀ ਕੋ, ਤੇਰੀ ਨਣਦ ਦਾ ਵਿਆਹ ਹੈਗਾ, ਉਹਦੇ ਖਰੀਦੇ ਨਾਲ ਹੀ ਤੂੰ ਖਰੀਦ ਲੈਂਦੀ ਭਾਈ ਆਪਦੇ।
ਜਿਹੜੇ ਉਹਨਾਂ ਨੇ ਸੂਟ ਲਿਆਂਦੇ ਆ ਨਾ ਮਾਸੀ, ਮੈਨੂੰ ਤਾਂ ਹੌਲੇ ਜਿਹੇ ਸੂਟ ਲਿਆ ਤੇ ਮੇਰੇ ਤਾਂ ਉਹ ਪਸੰਦ ਨਹੀਂ ਆਏ, ਤੇ ਮੈਂ ਤਾਂ ਹੁਣ ਮਾਨਸਾ ਤੋਂ ਲੈ ਕੇ ਜਾਊਂਗੀ।
ਚੱਲ ਕੋਈ ਨਾ ਪੁੱਤ, ਫੇਰ ਤੂੰ ਹੌਲੇ ਨੂੰ ਕੀ ਹੁੰਦਾ, ਵਿਆਹ ਹੀ ਦੇਖਣਾਗਾ। ਭਾਵੇਂ 10,000 ਵਾਲੇ ਨਾਲ ਪਾ ਲਾ ਤਾਂ ਵੀ ਵਿਆਹ ਦੇਖਿਆ ਜਾਊਗਾ, ਭਾਵੇਂ 2000 ਵਾਲਾ ਪਾ ਲਾ ਤਾਂ ਵੀ ਵਿਆਹ ਦੇਖਿਆ ਜਾਊਗਾ।
ਮਾਸੀ, ਉਹੀ ਕਰਦੀ ਆ ਗੱਲਾਂ ਤੂੰ ਵੀ ਕੰਜੂਸਾਂ ਵਾਲੀਆਂ। ਹੁਣ ਵਿਆਹ ਕੀ ਰੋਜ਼-ਰੋਜ਼ ਆਉਂਦੇ ਨੇ? ਮੇਰੀ ਨਣਦ ਦਾ ਵਿਆਹ ਗਾ, ਜੇ ਮੇਰੀ ਨਾ ਲੀੜਾ ਕੱਪੜਾ ਚੱਜ ਦਾ ਪਾਇਆ ਹੋਇਆ, ਫਿਰ ਮੇਰਾ ਕਾਹਦਾ ਵਿਆਹ?
ਆਵੇ ਹੁਣ ਤੇਰੇ ਆਵੇ, ਆ ਵੀ ਕੀ ਸੋਹਣਾ ਹੈਗਾ। ਤੂੰ ਐਂ ਤਾਂ ਭਾਵੇਂ ਤੂੰ ਕਰਕੇ ਪ੍ਰੈਸ ਇਹੀ ਪਾ ਲੈ, ਇਹ ਵੀ ਤੇਰੇ ਬਾਹਲਾ ਸੋਹਣਾ ਲੱਗਦਾ।
ਬੂ ਮੈਂ ਮਰ ਜਾ ਮਾਸੀ ਆਹ ਇਹ ਤਾਂ ਮੇਰੇ ਘਰੇ ਪਾਉਣ ਵਾਲੇ ਸੂਟ ਨੇ, ਇਹ ਮੈਂ ਵਿਆਹ 'ਚ ਕਿਵੇਂ ਪਾਉਂਗੀ?
ਐਵੇਂ ਨਾ ਖਰਚਾ ਕਰਿਆ ਕਰ ਬਾਹਲਾ। ਅਸੀਂ ਤਾਂ ਭਾਈ ਕੋਈ ਨਹੀਂ, ਅਸੀਂ ਨਹੀਂ ਬਾਹਲਾ ਖਰਚਾ ਕਰਦੇ ਰਾਜਵੀਰ। ਸਾਡਾ ਤਾਂ ਦੇਖ ਹੁਣ ਵਿਆਹ ਹੋ ਕੇ ਹਟਿਆ ਇਹਨਾਂ ਦੇ ਤਾਏ ਦੇ ਮੁੰਡੇ ਦਾ, ਤੇ ਸਾਡਾ ਤਾਂ ਸਾਰੇ ਲੀੜੇ ਪਾਏ ਨੇ, ਹਰਪ੍ਰੀਤ ਦੇ ਕੀ ਤੇ ਉਹ ਗਰਲਾਲ ਦੇ ਕੀ, ਜਵਾਕਾਂ ਦੇ ਕੀ। ਅਸੀਂ ਨਹੀਂ ਭਾਈ ਹੁਣ ਲਿਆਉਂਦੇ ਲੀੜੇ।
ਚੱਲ ਕੋਈ ਨਹੀਂ ਮਾਸੀ, ਫਿਰ ਹੁਣ ਮੈਂ ਤਾਂ ਲੈ ਕੇ ਆਉਣੇ ਨੇ। ਮੈਨੂੰ ਮੇਰੀ ਸੱਸ ਨੇ ਪੈਸੇ ਦੇ ਕੇ ਤੋਰਿਆ ਵੀ ਭਾਈ ਜਿਹੇ ਜੇ ਤੇਰੇ ਪਸੰਦ ਆ ਉਹੇ ਜੇ ਤੂੰ ਸੂਟ ਲਿਆ। ਮੈਂ ਤਾਂ ਹੁਣ ਤੈਨੂੰ ਤਾਂ ਕਰਕੇ ਕਹਿੰਦੀ ਸੀ ਵੀ ਮੇਰੇ ਨਾਲ ਵਗ ਚੱਲ, ਤੈਨੂੰ ਕੱਪੜੇ ਦੀ ਪਰਖ ਆ ਵਧੀਆ, ਤੂੰ ਦਵਾ ਦੀ।
ਫਰਕ ਤਾਂ ਭਾਈ ਮੈਨੂੰ ਤਾਂ ਕੀ ਫਰਕ ਹੈ, ਫਿਰ ਤੂੰ ਉਹੀ ਕਰਦੀ, ਉੱਥੇ ਬੁੜੀ ਨੂੰ ਆਪਦੀ ਬੇਬੇ ਨੂੰ ਨਾਲ ਲੈ ਜਾਂਦੀ ਸੱਸ ਨੂੰ, ਤੇ ਜੇ ਤੁਸੀਂ ਮਿੰਟ ਚ ਲੈ ਕੇ ਆ ਜਾਂਦੀਆਂ ਸੱਸ ਨੂੰ। ਹੁਣ ਤੇਰੀ ਸੱਸ ਕੀ ਕਾਮਲੀ ਆ ਮੇਰੇ ਨਾਲੋਂ?
ਚੱਲ ਕੋਈ ਨਹੀਂ ਮਾਸੀ, ਤੂੰ ਨਹੀਂ ਜਾਣਾ ਨਾ ਜਾ, ਫਿਰ ਤੂੰ ਹੀ ਜਵਾਬ ਦੇ ਦੇਣਾ, ਇੰਨੀਆਂ ਗੱਲਾਂ ਕਾਹਤੋਂ ਕਰਦੀ ਐ?
ਜਵਾਬ ਨਹੀਂ ਪੁੱਤ, ਫਿਰ ਤੈਨੂੰ ਪਤਾ ਰਾਜਵੀਰ ਸਾਡੇ ਨਾ ਕੰਮਾਂ ਦਾ ਤੈਨੂੰ ਪਤਾ, ਜੇ 2 ਮਿੰਟ ਅਸੀਂ ਕਿਸੇ ਪਾਸੇ ਸੱਸ ਨੂੰ ਵਗ ਜਾਈਏ ਨਾ, ਸਾਰੇ ਕੰਮ ਦਾ ਸਾਡਾ ਨਾ ਖਲਿਆਰਾ ਪੈ ਜਾਂਦਾ ਕੰਮਾਂ ਦਾ।
ਚੱਲ ਫਿਰ ਮਾਸੀ ਤੇਥੋਂ ਨਹੀਂ ਜਾਇਆ ਜਾਂਦਾ ਤਾਂ ਹਰਪ੍ਰੀਤ ਨੂੰ ਤੋਰ ਦੇ ਮੇਰੇ ਨਾਲ।
ਲੈ ਕਦੋਂ ਹਰਪ੍ਰੀਤ ਵਗ ਜੂ, ਫਿਰ ਮੈਂ ਨਾ ਵਗ ਜਾਂਦੀ ਐਵੇਂ ਉਹਦੇ ਕੋਲ ਉਹਨੂੰ ਨਾ ਥੋੜੀ ਸਲਾਹ ਦੀ।
ਲੈ ਦੇਖ ਲਾ, ਮੈਂ ਤਾਂ ਹੁਣ ਦੇਖੀ ਦੋ ਸੂਟਾਂ ਦੀ ਮਾਰੀ ਐਡੀ ਦੂਰ ਆਈ ਤੇ ਤੁਸੀਂ ਹੁਣ ਮੇਰੇ ਨਾਲ ਵੀ ਨੀ ਤੁਰਦੇ। ਹੁਣ ਜੇ ਨਹੀਂ ਹਰਪ੍ਰੀਤ ਦਾ ਟਾਈਮ ਹੈਗਾ, ਫਿਰ ਬਾਈ ਨੂੰ ਤੋਰ ਦੋ, ਗੁਰਲਾਲ ਨੂੰ ਮੇਰੇ ਨਾਲ।
ਲੈ ਦੇਖ ਲੈ ਭਾਈ, ਤੂੰ ਤਾਂ ਨਾ ਕਦੋਂ ਰਾਜਵੀਰ ਆ ਜਾਨੀ ਐ, ਉਹਨੂੰ ਹਰਪ੍ਰੀਤ ਨੂੰ ਐ ਕਹਿ ਦਿੰਨੀ ਐ, ਉਹ ਸਾਥੋਂ ਜਾਇਆ ਨਹੀਂ ਜਾਂਦਾ, ਉਹ ਫਿਰ ਮਗਰੋਂ ਮੇਰੇ ਨਾਲ ਕਲੇਸ਼ ਪਾ ਕੇ ਖੜ ਜਾਂਦੀ ਹੈਗੀ।
ਫਿਰ ਹੁਣ ਤੁਹਾਡੇ ਸਾਰੇ ਪਰਿਵਾਰ ਚੋਂ ਇੱਕ ਜਣਾ ਤਾਂ ਵਿਹਲਾ ਹੋਊਗਾ ਹੀ ਮਾਸੀ।
ਚੱਲ ਭਾਈ ਜੇ ਵਾਲਾ ਕਰਦੀਆਂ ਤਾਂ ਉਹਨੂੰ ਭਾਈ ਮੈਂ ਮੁੰਡੇ ਨੂੰ ਪੁੱਛ ਲੈਣੀ ਹੈਗੀ, ਉਹ ਭਾਈ ਤੈਨੂੰ ਲੈ ਜੂ, ਦਵਾ ਲਿਆਊਗਾ।
ਹਾਂ ਮਾਸੀ, ਪੁੱਛ ਲਾ। ਚਲ ਇੰਨੇ ਮੈਂ ਚਾਹ ਪਾਣੀ ਪੀਨੀ ਆ ਤੇ ਹਰਪ੍ਰੀਤ ਨਾਲ ਕਰਦੀ ਆ ਗੱਲਬਾਤ। ਚਲ ਇਹਨੂੰ ਵੀ ਇੱਕ ਅੱਧਾ ਸੂਟ ਲਿਆ ਦੂੰਗੀ। ਮਾਸੀ, ਤੂੰ ਤਾਂ ਨਹੀਂ ਮੰਗਾਉਣਾ?
ਨਾ ਭਾਈ, ਸਾਡੇ ਕੋਲ ਤਾਂ ਹੈਗੇ ਨੇ, ਆਪਦੀ ਲਿਆਈ, ਹਰਪ੍ਰੀਤ ਨੂੰ ਕੀ ਆ ਲੀੜਿਆਂ ਨੂੰ।
ਨਾ ਨਾ, ਕੋਈ ਨੀ ਮਾਸੀ, ਮੇਰੀ ਭੈਣ ਆ, ਫੇਰ ਕੀ ਹੁੰਦਾ, ਭੈਣਾਂ ਦਾ ਤਾਂ ਚੱਲਦਾ ਹੀ ਰਹਿੰਦਾ ਲੈਣ ਦੇਣ। ਕਦੇ ਇਹ ਮੈਨੂੰ ਲੈ ਦਿੰਦੀ ਆ, ਕਦੇ ਮੈਂ ਇਹਨੂੰ ਲੈ ਦਿੰਦੀ ਆ।
ਚੱਲ ਫਿਰ ਭਾਈ ਜੇ ਕਦੋਂ ਨਾਲ ਵਗ ਗਿਆ ਨਾ ਤੇਰੇ ਮੁੰਡਾ ਗਰਲਾਲ, ਤੇ ਫਿਰ ਤੂੰ ਉਸੇ ਨੂੰ ਫੜਾ ਦੀ ਛੂਟ ਹੈ।
ਹਾਂ ਮਾਸੀ, ਉਸੇ ਨੂੰ ਫੜਾ ਦੂੰਗੀ। ਚੱਲ ਤੂੰ ਬਾਈ ਨੂੰ ਪੁੱਛ ਲਾ।
ਫਿਰ ਤੂੰ ਤਾਂ ਉਧਰ ਹੀ ਵਗ ਜਾਏਂਗੀ।
ਹਾਂ, ਪੁੱਛ ਲੈ ਬਾਈ ਨੂੰ, ਮੈਂ ਉਧਰ ਦੀ ਉਧਰ ਹੀ ਵਗ ਜੂੰਗੀ ਫਿਰ।
ਚੱਲ ਫਿਰ ਮੈਂ ਪੁੱਛਦੀ ਆਂਗੀ ਉਹਨੂੰ, ਕਹਿੰਦੀ ਭਾਈ ਜੇ ਵੀ ਤੈਨੂੰ ਟਾਈਮ ਆ ਨਾ ਘੰਟਾ, ਤਾਂ ਤੂੰ ਭਾਈ ਰਾਜਵੀਰ ਨੂੰ ਮੋਟਰਸਾਈਕਲ ਤੇ ਹੀ ਲੈ ਜਾ।
ਹਾਂ ਚੰਗਾ ਮਾਸੀ, ਮੇਰਾ ਇੰਨਾ ਕੁ ਕੰਮ ਕਰ ਦੇ।
ਚੱਲ ਕੋਈ ਨਾ, ਫਿਰ ਮੈਂ ਪੁੱਛਦੀ ਆ ਭਾਈ, ਕਰਦੀ ਆ ਰਾਏ ਉਹਦੇ ਨਾਲ।
ਚੰਗਾ ਚੰਗਾ, ਠੀਕ ਹੈ। ਮੈਂ ਕਰਾ ਕੇ ਆਊਗੀ, ਇਹਨੇ ਕਿਹੜਾ ਨਾਲ ਤੋਰਨਾਗਾ। ਹਰਪ੍ਰੀਤ ਨੂੰ ਕਹਿਣੀ ਆ ਵੀ ਬਾਈ ਨੂੰ ਭੇਜ ਦੂਗਾ ਮੇਰੇ ਨਾਲ। ਸੂਟ ਤਾਂ ਚੱਲ ਮੈਂ ਜਿਹੜੇ ਲੈਣੇ ਆ ਦੇਖੀ ਜਾਊਗੀ, ਟਾਈਮ ਹੋਇਆ ਤਾਂ ਲੈ ਲੂੰ ਇੱਕ ਅੱਧਾ, ਨਹੀਂ ਸਿੱਧੀ ਟੱਪ ਜੂੰਗੀ, ਬਸ ਮੇਰਾ ਕੰਮ ਬਣ ਜੇ।
ਸਾਰਾ ਦਿਨ ਹੀ ਨਹੀਂ ਮੱਝਾਂ ਦੇ ਤਾਂ ਕੰਮ ਮੁੱਕਦੇ।
ਹੁਣ ਟੋਕਾ ਕਰਨ ਵਾਲਾ ਪਿਆ, ਟੋਕਾ ਕਰੀਏ ਹੁਣ।
ਕੀ ਕਰੀ ਜਾਨਾ ਭਾਈ?
ਉਹ ਬੇਬੇ ਕੀ ਕਰਨਾ ਸੀਗਾ, ਆਹੀ ਮੱਝਾਂ ਦੇ ਕੰਮ ਧੰਦੇ, ਟੋਕਾ ਕਰਦਾ ਮੈਂ ਤਾਂ।
ਇਹ ਫੇਰ ਲਾਹੀ ਭਾਈ ਭਰੀ ਤਾਂ ਤੂੰ ਮੇਰੀ ਗੱਲ ਸੁਣ, ਆਹ ਦੇਖ ਕਿਹੜੀ ਆ ਰਹੀ ਆ ਲਾਵਾ ਲੂਤੜੀ ਜੀ, ਆਪਣੇ ਰੋਜ਼ ਆ ਵੜਦੀ ਹੈਗੀ, ਪਤਾ ਮੈਨੂੰ ਆਦੀ ਤੂੰ ਚੱਲ ਕੱਪੜੇ ਦਵਾਉਣ ਮੈਨੂੰ ਮਾਨਸਾ।
ਕੀ ਗੱਲਾਂ ਕਰੀ ਨੇ, ਕੌਣ ਆਈ ਐ?
ਰਾਜਵੀਰ।
ਅੱਛਾ, ਹਰਪ੍ਰੀਤ ਦੀ ਭੈਣ ਆਈ ਐ।
ਹਾਂ ਹਾਂ, ਉਹ ਆ ਰਹੀ ਹੈ ਭਾਈ, ਤੇਰੀ ਸਾਲੀ ਆ ਰਹੀ ਹੈ ਭਾਈ।
ਕਿਵੇਂ ਮਿਲਣ ਆਈ ਐ? ਨਾ ਮੇਰੀ ਸਾਲੀ ਤਾਂ ਆਈ ਐ, ਮਿਲਣ ਆਈ ਐ, ਕਿਵੇਂ ਆਈ ਐ?
ਕੀ ਪਤਾ, ਉਹ ਤਾਂ ਕਹਿੰਦੀ ਕਿ ਮੈਨੂੰ ਤਾਂ ਕੱਪੜਾ ਦਵਾ ਕੇ ਲਿਆਓ, ਕਿਹੜੇ ਆਂਦੀ ਮੇਰੀ ਸੱਸ ਨੇ ਦਵਾਏ ਨੇ, ਦੇਖ ਵਿਆਹ ਉਹਦੀ ਨੰਦ ਦਾ, ਤੇ ਕਹਿੰਦੀ ਮੈਂ ਤਾਂ ਪਸੰਦ ਨਹੀਂ, ਹੌਲੇ ਵਾਲੇ ਨੇ।
ਅੱਛਾ, ਹੁਣ ਕੱਪੜੇ ਫਿਰ ਆਪਾਂ ਦਵਾ ਕੇ ਲਈਏ ਬੇਬੇ, ਤੂੰ ਵਗ ਜਾ ਫਿਰ।
ਕਹਿੰਦੀ ਮੈਨੂੰ ਪੈਸੇ ਦੇ ਤੇ ਮੇਰੀ ਸੱਸ ਨੇ ਮੇਰੇ ਨਾਲ ਮਾਨਸਾ ਚੱਲੋ, ਮੈਨੂੰ ਤਾਂ ਪਤਾ ਤੂੰ ਵਗ ਚੱਲ, ਮੈਂ ਤਾਂ ਭਾਈ ਜਵਾਬ ਦੇਤਾ। ਫੇਰ ਕਹੀਂ ਚੰਗਾ ਹਰਪ੍ਰੀਤ ਨੂੰ ਭੇਜ ਦੇ।
ਚੱਲ ਹਰਪ੍ਰੀਤ ਹੀ ਵਗ ਜੂ ਫਿਰ, ਉਹ ਦੋਨੇ ਭੈਣਾਂ ਆਪਦੇ ਪਸੰਦ ਦੀ।
ਮੈਂ ਤਾਂ ਜਵਾਬ ਦੇਤਾ, ਕਮਲਿਆ ਕਿਉਂ ਤੂੰ ਹਾਂ ਕਰੀ ਜਾਨਾ, ਮੈਂ ਤਾਂ ਉਹਨੂੰ ਮਸਾਂ ਜਵਾਬ ਦਿੱਤਾਗਾ।
ਫਿਰ ਬੇਬੇ ਹੋਰ ਕੌਣ ਜਾਊ ਵਿਚਾਰੀ ਨਾਲ, ਹੁਣ ਆਈ ਆਪਣੇ ਕੋਲੇ।
ਹੁਣ ਤਾਂ ਆਦੀ ਚੰਗਾ ਕਿ ਬਾਈ ਨੂੰ ਭੇਜ ਦੇ ਕਹਿੰਦੀ, ਹੁਣ ਭਾਈ ਤੂੰ ਨਾ ਐਵੇਂ ਕਿਤੇ ਹਾਂ।
ਉਹ ਚੰਗਾ ਬੇ ਮੈਂ ਵਗ ਜਾ ਬੇਬੇ?
ਵੇ ਭਾਈ ਤੂੰ ਤਾਂ ਜਮੀ ਕਾਂਵਲਾ, ਮੇਰੀ ਗੱਲ ਤਾਂ ਸੁਣ ਤਾਂ ਤੈਨੂੰ ਚਾਅ ਚੜ ਗਿਆ ਮਾਨਸਾ ਜਾਣ ਦਾ। ਤੇ ਹੁਣ ਤੂੰ ਨਾ ਜਾਈ ਜੂਈ, ਮੈਂ ਤੈਨੂੰ ਦੱਸਾਂ ਗੱਲ, ਆਈ ਨਹੀਂ ਪਤਾ ਪੈਸੇ ਘੱਟ ਵੱਧ ਹੋਣ, ਤੈਨੂੰ ਕਹਿ ਦੇ ਬਾਈ ਮੈਨੂੰ ਪੈਸੇ ਦੇ ਦੇ।
ਬੇਬੇ ਮੇਰੀ ਸਾਲੀ ਆ ਹੁਣ। ਬੇਬੇ ਤੂੰ ਤਾਂ ਊਂ ਹੀ ਡਰੀ ਜਾਨੀ ਐ, ਪੈਸੇ ਉਹਨਾਂ ਕੋਲ ਤੋੜਾ ਹੈਗਾ, ਮੇਰੀ ਸਾਲੀ ਐ, ਮੈਂ ਵਗ ਜਾਣਾ, ਜੇ ਥੋੜੇ ਬਹੁਤੇ ਆੜਤੀ ਤਾਂ ਮੈਂ ਫੜ ਕੇ ਦੇ ਦੂੰ, ਕੀ ਗੱਲ ਐ।
ਬਾ ਖਰੂ ਆ ਤੇ ਫੜ ਕੇ ਦੇ ਦੂੰ ਨਾ ਫੇਰ ਭਾਈ ਕਰੇ ਹੁਣ ਲੀੜੇ ਦਵਾਏ ਹੋਏ ਨੇ ਕੱਪੜੇ ਇਹਦੇ ਸਹੁਰਿਆਂ ਨੇ, ਫਿਰ ਉਹ ਸਮਿਆਈ ਨਹੀਂ ਜਾਂਦੇ ਇਹ ਤੋਂ ਇੱਥੇ ਕੀ ਕਰਨ ਆਈ ਹੈ ਆਪਣੇ ਕੋਲੇ।
ਬੇਬੇ ਮੈਨੂੰ ਕੋਈ ਗੱਲਬਾਤ ਤਾਂ ਕਰ ਲੈਣ, ਤੈਨੂੰ ਤਾਂ ਊਂ ਹੀ ਸ਼ੱਕ ਕਰਨ ਲੱਗ ਜਾਂਦੀ ਐ। ਪਹਿਲਾਂ ਤੈਨੂੰ ਤਾਂ ਬਸ ਰੁਪਈਆਂ ਨਾਲ ਮੋਹ ਹੈ ਕੱਲਿਆਂ ਨਾਲ, ਹੋਰ ਤਾਂ ਤੈਨੂੰ ਕਿਸੇ ਗੱਲ ਨਾਲ ਨਹੀਂ ਹੈਗਾ।
ਸ਼ੱਕ ਨਹੀਂ ਭਾਈ, ਕਿਤੇ ਇਹ ਆ ਜਾਂਦੀ ਹੈ ਨਾ ਆਪਣੇ ਘਰੇ, ਹਰਪ੍ਰੀਤ ਦੇ ਲਾ ਜਾਂਦੀ ਆ ਉਂਗਲਾਂ। ਹੁਣ ਆਈ ਨਹੀਂ ਪਤਾ, ਮੈਂ ਤਾਂ ਹੁਣ ਇੱਧਰ ਆ ਗਈ, ਹਰਪ੍ਰੀਤ ਨੂੰ ਕਹੀ ਦੇ ਵੀ ਤੂੰ ਵੀ ਚਾਰ ਪੰਜ ਛੂਟ ਭਾਰੀ ਭਾਰੀ ਲਿਆ ਜਾ ਕੋਈ ਜੂਗੋ ਤੇ ਪਾਉਣ ਨੂੰ।
ਬੇਬੇ ਤੂੰ ਨਾ ਮਾੜਾ ਜਿਹਾ ਮੱਝਾਂ ਨੂੰ ਨੀਰਾ ਪਾਈ, ਮੈਂ ਕਰਦਾ ਜਾ ਕੇ ਗੱਲ। ਉਹ ਬੇਬੇ ਤਾਂ ਊਂ ਹੀ ਕਰੀ ਜਾਂਦੀ ਹੈਗੀ, ਹਰਪ੍ਰੀਤ ਨੂੰ ਪੁੱਛਦਾ ਜਾ ਕੇ ਵੀ ਕਿਵੇਂ ਆਈ ਹੈ ਰਾਜਵੀਰ। ਉਹ ਚੱਲ ਜੇ ਦੋਨੇ ਭੈਣਾਂ ਜਾਂਦੀਆਂ ਹੋਈਆਂ ਤਾਂ ਵੀ ਠੀਕ ਨਹੀਂ, ਮੈਂ ਵਗ ਜੂੰ, ਵਿਚਾਰੀ ਆਪਣੇ ਕੋਲੇ ਇਹ ਕੱਪੜੇ ਦਾ ਦਵਾਉਣੀ ਐ। ਹਰਪ੍ਰੀਤ
ਆ ਟੱਪ ਗਈ ਬੁੜੀ ਗਾਹਾਂ, ਵਧੀਆ ਹਾਂ ਬਾਹਰ ਲੰਘੀ।
ਉਹ ਬੇਬੇ ਤਾਂ ਮੱਝਾਂ ਨੂੰ ਨੀਰਾ ਪਾਉਂਦੀ, ਤੂੰ ਦੱਸ ਕੀ ਕੰਮ ਕੀ ਕਹਿਣੀ ਐ?
ਤੇਰਾ ਇੱਧਰ ਹੋ ਜਾ, ਇੱਧਰ ਉਰੇ ਹੋ ਕੇ ਗੱਲ ਸੁਣ ਮੇਰੀ।
ਉਹ ਕਿਵੇਂ ਰਾਜਵੀਰ ਨੂੰ ਕੱਪੜੇ ਕੁੱਪੜੇ ਦਵਾਉਣ ਜਾਣਾ, ਮੈਂ ਜਾਵਾਂ ਨਾਲ?
ਕਿਹੜੇ ਕੱਪੜੇ ਦਵਾਉਣੇ ਐ? ਰਾਜਵੀਰ ਤਾਂ ਰਾਣੀ ਹਾਰ ਲੈਣ ਆਈ ਐ। ਮੈਨੂੰ ਆਉਣ ਦੇ ਇੱਧਰ, ਬੁੜੀ ਨਾ ਜੇ ਤੈਨੂੰ ਤਾਂ ਪਤਾ ਹੀ ਨਹੀਂ ਲੱਗਣਾ।
ਬੇਬੇ ਤਾਂ ਕਹਿੰਦੀ ਕਿ ਕੱਪੜੇ ਲੈਣ ਆਈ ਐ ਰਾਜਵੀਰ, ਕਿ ਨਾਲ ਜਾਣਾ ਹੈਗਾ। ਮੈਂ ਤਾਂ ਕਹਿੰਦਾ ਸੀ ਮੈਂ ਦਵਾ ਲਿਆਉਂਦਾ ਕੱਪੜੇ ਮਹਾਂ ਰਾਜਵੀਰ ਨੂੰ।
ਕੱਪੜੇ ਕਾਹਨੂੰ ਲੈਣ ਆਈ ਅੜਿਆ? ਉਹ ਤਾਂ ਕਹਿੰਦੀ ਅਸੀਂ ਵੀ ਨਾਲ ਜਾਣਾ ਹੈਗਾ, ਵੀ ਮੈਨੂੰ ਰਾਣੀ ਹਾਰ ਦਿਓ ਤੇਰਾ।
ਅੱਛਾ, ਤੇਰਾ ਰਾਣੀ ਹਾਰ ਲੈਣ ਆਈ ਐ।
ਹਾਂ, ਉਹ ਉੱਥੇ ਬੈਂਕ 'ਚ ਪਿਆ, ਉਹ ਹੁਣ ਤੈਨੂੰ ਨਾਲ ਜਾਣਾ ਪਊ, ਤਾਂ ਹੀ ਤਾਂ ਬੁਲਾਣਾ ਸੀ ਅਲਝਾ ਅਲਝਾ ਕੇ ਬੇਬੇ ਨੂੰ ਗੱਲ ਉੱਥੇ ਲੈਂਦੀ ਏ ਵੀ ਤੈਨੂੰ ਨਾਲ ਭੇਜ ਦੇ।
ਉਹ ਮੇਰੀ ਸਾਲੀ ਨਾਲ ਮੈਂ ਕਢਾ ਕੇ ਫੜਾਇਆ ਉਹਨੂੰ, ਕੀ ਗੱਲ ਐ ਫਿਰ ਫੜਾਇਆ ਉਹਨਾਂ?
ਵੇ ਫੜਾਇਆ ਹੀ ਤੈਨੂੰ ਤਾਂ ਤੂੰ ਮੈਂ ਮਰ ਜਾਣੀ ਛੇਤੀ, ਐ ਸਾਲੀ ਦਾ ਚਾਅ ਹੋ ਗਿਆ, ਛੇਤੀ ਸਾਲੀ ਕੋਲੇ ਵਗ ਜਾ, ਵਗ ਜਾਏਗਾ ਨਾ ਉਸੇ ਦੇ ਨਾਲ ਹੀ ਜਾਏਗਾ, ਮੈਂ ਤਾਂ ਨਹੀਂ ਜਾਂਦੀ।
ਉਹ ਫਿਰ ਹੋਰ ਕੀ ਬੁਝਾਰਤਾਂ ਜਿਹੀਆਂ ਪਈਆਂ ਨਾ, ਬੇਬੇ ਦੀ ਗੱਲ ਮੈਨੂੰ ਪਹਿਲਾਂ ਸਮਝ ਨਹੀਂ, ਹੁਣ ਤੇਰੀਆਂ ਨਹੀਂ ਗੱਲਾਂ ਸਮਝ ਆਉਂਦੀਆਂ। ਅੱਜ ਆਪਾਂ ਰਾਜਵੀਰ ਕੋਲੇ ਤਾਂ ਮੈਂ ਜਾ ਕੇ ਗੱਲ ਤਾਂ ਕਰਾਂ, ਕੀ ਗੱਲ ਐ।
ਜੋ ਮੈਂ ਤੈਨੂੰ ਦੱਸ ਤਾਂ ਦਿੱਤਾ ਵੀ ਰਾਜਵੀਰ ਦੀ ਨਣਦ ਦਾ ਵਿਆਹ, ਤੈਨੂੰ ਨਹੀਂ ਪਤਾ?
ਉਹ ਫਿਰ ਮੈਨੂੰ ਪਤਾ ਹੁਣ ਫਿਰ ਰਾਣੀ ਹਾਰ ਤੇਰਾ ਉੱਥੇ ਪਿਆ ਹੁਣ ਮਾਨਸਾ, ਫਿਰ ਇੱਥੇ ਹੁਣ ਘਰੇ ਹਰਾ ਹੁੰਦਾ ਉਹ।
ਤੇ ਫਿਰ ਨਾਲ ਤਹੀਂ ਜਾਣਾ, ਹੋਰ ਕੀ।
ਅੱਛਾ, ਮੈਂ ਹੀ ਜਾਣਾ ਨਾਲ।
ਆਹੋ, ਪਤਾ ਲੱਗ ਗਿਆ।
ਉਹ ਫਿਰ ਮੈਨੂੰ ਤਾਂ ਜਾਣਾ ਹੀ ਪਊ, ਫਿਰ ਮੇਰੇ ਬਿਨਾਂ ਲਿਖਣਾ ਨਹੀਂ, ਮੈਨੂੰ ਪਤਾ ਹੀ ਹੈ।
ਤੇ ਫੇਰ ਬੇਬੇ ਕੋਲੇ ਨਾ ਮੈਂ ਤੈਨੂੰ ਦੱਸਾਂ ਇਹ ਗੱਲ ਕਰਦੀ।
ਅੱਛਾ, ਬੇਬੇ ਕੋਲੇ ਗੱਲ ਕਰਨੀ ਨਹੀਂ ਇਹਨੇ।
ਨਾ ਬੇਬੇ ਕੋਲੇ ਗੱਲ ਨਹੀਂ ਕਰਨੀ ਵੀ ਰਾਜਵੀਰ ਆਏ ਆਈ ਹੈ। ਬੇਬੇ ਕੋਲੇ ਤਾਂ ਹੀ ਦੱਸਣਾ ਹੈ ਵੀ ਮੈਂ ਇਹਨੂੰ ਕੱਪੜੇ ਦਵਾ ਕੇ ਉਹਨਾਂ ਦੇ ਕੱਪੜੇ ਨਹੀਂ ਪਸੰਦ ਆਏ।
ਠੀਕ ਹੈ, ਠੀਕ ਹੈ, ਉਹ ਕੱਪੜਿਆਂ ਬਾਰੇ ਕਹਿੰਦੀ ਸੀ ਉਹ।
ਆਹੋ ਹਾਂ,
ਉਹ ਮੈਨੂੰ ਤਾਂ ਨਾ ਗੱਲਾਂ ਤੁਹਾਡੀਆਂ ਮਸਾਂ ਹੀ ਸਮਝ ਆਉਂਦੀਆਂ ਨੇ।
ਤੂੰ ਐ ਕਹਿ ਦੀ ਵੀ ਬੇਬੇ ਆਪਣੇ ਆੜਤੀਆਂ ਦੇ ਪਸੰਦ ਆਏ ਉਹਦੇ ਰਾਜਵੀਰ ਦੇ, ਆਪਣੇ ਆੜਤੀਏ ਤੋਂ ਦਵਾ ਕੇ ਆਇਆ, ਆਪੇ ਪੈਸੇ ਦੇ ਜੂਗੀ, ਪਰਚੀ ਲੈ ਗਈ।
ਓਏ ਉਹ ਤਾਂ ਐਂ ਕਰਦੀ ਸੀ ਬੇਬੇ ਤਾਂ ਕਿ ਤੂੰ ਨਾਲ ਨਾ ਜਾਈਂ, ਇੱਕ ਕੀ ਹੈ ਪੈਸੇ ਨਾ ਘੱਟ ਹੁਣ ਤੇਰੀ ਸਾਲੀ ਕੋਲੇ ਵੀ ਪੈਸੇ ਨਾ ਕਿਤੇ ਲਾਇਆ ਹੋਵੇ, ਇੰਨੀਆਂ ਉਹ ਕਰਦੀ ਹੈ ਕਿਰਸਾਂ ਉਹ ਤਾਂ ਬਾਹਲੀ ਕੰਜੂਸ ਹੈ ਬੇਬੇ ਤਾਂ।
ਹੂੰ ਇਹ ਤਾਂ ਐਵੇਂ ਹੀ ਰਹਿੰਦੀ ਆ ਮਾਰਦੀ। ਮੈਂ ਤੈਨੂੰ ਦੱਸਾਂ, ਇੱਧਰ ਚੱਲ ਆ ਜਾ, ਰਾਜਵੀਰ ਨਾਲ ਕਰ ਲੈ ਗੱਲ ਤੇ ਉਹਦੇ ਨਾਲ ਬਗ ਜੀ, ਚਾਹ ਚੂ ਪੀ ਲਈ ਉਹਨੇ।
ਆ ਜਾ, ਕਰਦੇ ਆ ਰਾਜਵੀਰ ਨਾਲ ਗੱਲ। ਉਹ ਕਦੋਂ ਕਦੀ ਆਈ ਹੈ? ਹੁਣੀ ਆਈ ਸੀ ਰਾਜਵੀਰ?
ਆ ਹੁਣੀ ਤਾਂ ਆਈ ਐ, ਤੂੰ ਇੱਧਰ ਫਿਰਦਾ ਸੀ, ਮੈਂ ਤਾਂ ਮਗਰੋਂ ਹਜੇ ਦੇਖਿਆ ਵੀ ਇੱਧਰ ਐ, ਬੇਬੇ ਪਹਿਲਾਂ ਜਾ ਵੱਜੀ ਠਾ ਦੇਣੇ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਰਾਜਵੀਰ, ਉਹ ਠੀਕ ਸੀ? ਬਾਈ ਦਾ ਕੀ ਹਾਲ ਹੈ?
ਹਾਂ ਹਾਂ, ਠੀਕ ਆ ਬਾਈ, ਵਧੀਆ, ਤੁਸੀਂ ਸੁਣਾਓ?
ਉਹ ਸਾਰੇ ਠੀਕ ਹੈ, ਉਸ ਬਾਲ ਬੱਚਾ ਠੀਕ ਹੈ? ਕਿਵੇਂ ਹੈ, ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਨੇ?
ਵਿਆਹ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਬਸ, ਸਭ ਨੇ ਉਹੀ ਗੱਲ, ਆਪਦਾ ਲੀੜਾ ਕੱਪੜਾ ਲਿਆਂਦਾ, ਜੋੜਾ ਜੁੱਤੀ ਲਿਆਂਦਾ, ਆ ਮੈਂ ਬੈਠੀ ਆ ਕੱਲੀ।
ਕੀ ਗੱਲ, ਤੂੰ ਕੋ ਬੈਠੀ ਹੈ, ਕੀ ਗੱਲ ਹੋ ਗਈ?
ਮੈਂ ਹੁਣ ਐ ਬੈਠੀ ਆ, ਇੱਕ ਤਾਂ ਮੈਂ ਸੂਟ ਸਾਟ ਜੇ ਲੈਣੇ ਸੀਗੇ ਨਾ। ਬਾਈ ਤੂੰ ਚੱਲੇਂਗਾ ਮੇਰੇ ਨਾਲ ਮਾਨਸਾ?
ਆ ਦੇਖ, ਹੁਣ ਤੇਰੀ ਭੈਣ ਨੇ ਮੈਨੂੰ ਸਾਰੀ ਗੱਲਬਾਤ ਦੱਸ ਤਾਂ ਦਿੱਤੀ, ਉਹ ਬੇਬੇ ਨੇ ਤਾਂ ਅੱਧੀ ਗੱਲ ਦੱਸੀ ਮੈਨੂੰ ਜਾ ਕੇ।
ਨਾ
ਚੰਗਾ ਤੂੰ ਹੁਣ ਮਾਸੀ ਕੋਲੇ ਨਾ ਦੱਸਦੀ ਕਿਤੇ, ਦੱਸਤਾ ਬਾਈ ਨੂੰ ਵੀ ਮੈਂ ਕੀ ਕੰਮ ਆਈ ਸੀ।
ਇਹਨੂੰ ਤਾਂ ਹੁਣ ਪਤਾ ਹੀ ਹੈ ਵੀ ਕੀ ਕੰਮ ਆਈਆਂ, ਕਿਉਂ ਛੂਟਾਂ ਦੀਆਂ ਬੁਝਾਰਤਾਂ ਪਾਉਣੀ, ਇਹਦੇ ਕੋਲੇ ਸਿੱਧਾ ਦੱਸ ਦੇ।
ਅੱਛਾ, ਫਿਰ ਮੈਨੂੰ ਕੀ ਪਤਾ ਹੁਣ ਵੀ ਤੂੰ ਗੱਲ ਕਰ ਲਈ,
ਆਹੋ ਕਰ ਲਈ ਗੱਲ।
ਉਹ ਮੈਨੂੰ ਪਤਾ ਹੀ ਹੈ ਤੂੰ ਰਾਣੀ ਹਾਰ ਲੈਣਾ ਹੀ ਹੈ।
ਫਿਰ ਹੁਣ ਦੱਸ ਹੀ ਦਿੱਤਾ ਹੋਣਾ।
ਹਾਂ
ਬਾਈ ਹੌਲੀ ਬੋਲ, ਕਿਤੇ ਮਾਸੀ ਨਾ ਸੁਣ ਲੇ।
ਉਹ ਤਾਂ ਮੱਝਾਂ ਨੂੰ ਨੀਰਾ ਪਾਈ ਨੇ ਉਧਰ ਪਰੇ, ਫਿਰ ਮੈਂ ਉਹਨੂੰ ਨਾਲ ਜਾਣਾ ਪਊਗਾ ਮਾਨਸਾ, ਹੁਣ ਪਿਆ ਤਾਂ ਬੈਂਕ 'ਚ ਉੱਥੇ।
ਅੱਛਾ, ਫਿਰ ਬਾਈ ਬਣ ਕੇ ਤੂੰ ਨਾ ਬੈਂਕ ਚੋਂ ਕਢਾ ਕੇ ਤੇ ਮੈਨੂੰ ਦੇ ਦੇ, ਵਿਆਹ ਤੋਂ ਬਾਅਦ ਮੈਂ ਉਹਦੀ ਆਪੇ ਮੋੜ ਜੂੰਗੀ, ਐ ਨਹੀਂ ਪਤਾ ਤੁਹਾਨੂੰ ਵਿਆਹ 'ਚ ਹੀ ਫੜਾ ਦਾਂ ਮੈਂ।
ਉਹ ਲੈ ਐਂ ਕਿਉਂ ਕਰਦੀ ਐ ਤੂੰ, ਅੱਡ ਹੋਣ ਵਾਲੀਆਂ ਗੱਲਾਂ ਕਰਦੀ ਐ ਤੂੰ, ਵਿਆਹ ਦੇਖੀ ਆਰਾਮ ਨਾਲ, ਸਾਨੂੰ ਫੇਰ ਮੋੜ ਜੀ।
ਤੇਰੇ ਬਾਈ ਨੇ ਤੈਨੂੰ ਕਿਹਾ ਮੋੜਨ ਦੀ ਗੱਲ ਕਰੀ ਇਹਨੇ ਜਦੋਂ ਤੈਨੂੰ ਇਹ ਕਹੀ ਤਾਂ ਜਾਂਦਾ ਵੀ ਤੈਨੂੰ ਨਾਲ ਵਗ ਚੱਲ।
ਪਤਾ ਨਹੀਂ ਇਹਦੇ ਮਨ ਨੂੰ ਕੀ ਗੱਲ ਹੋਈ ਐ।
ਹਰਪ੍ਰੀਤ, ਜੇ ਤਾਂ ਛੋਟੀ ਮੋਟੀ ਚੀਜ਼ ਹੋਵੇ ਫਿਰ ਤਾਂ ਮੈਂ ਮੰਗਦੀ ਵੀ ਸੋਹਣੀ ਲੱਗਦੀ ਆ, ਹੁਣ ਤੈਨੂੰ ਪਤਾ ਇੰਨਾ ਮਹਿੰਗਾ ਹਾਰ ਹੈਗਾ।
ਹੂੰ ਲੈ ਚੱਲ ਖੜੇ ਹੋ, ਅੱਜ ਮੋਟਰਸਾਈਕਲ ਹੀ ਲੈ ਜਾਓ।
ਉਹ ਰਾਜਵੀਰ ਨੇ ਚਾਹ ਪਾਣੀ ਪੀ ਲਿਆ?
ਖੜਾ ਤਾਂ ਹੋ ਜਾ ਹੁਣ। ਪੀ ਲਿਆ ਚਾਹ ਪਾਣੀ ਰਾਜਵੀਰ ਨੇ, ਸਾਰਾ ਕੁਝ ਕਰ ਲਿਆ।
ਹਾਂ, ਚਾਹ ਪਾਣੀ ਤਾਂ ਪੀ ਲਿਆ ਬਈ।
ਐਨੇ ਬੁੜੀ ਨਾ ਅਜੇ ਉੱਥੇ ਫਿਰਦੀ ਐ, ਉਹਨੂੰ ਤਾਂ ਪਤਾ ਹੀ ਨਾ ਲੱਗੇ।
ਉਹ ਬੇਬੇ ਨੂੰ ਤਾਂ ਹੁਣ ਕੱਪੜਿਆਂ ਦੀ ਐ, ਕੱਪੜਿਆਂ ਦਾ ਭੁਲੇਖਾ ਉਹਨੂੰ, ਜੇ ਵਗ ਜੂ ਫੇਰ ਕਿਹੜਾ ਕੁਛ ਕਹਿੰਦੀ ਐ ਉਹ।
ਆਹੋ ਚੱਲ ਆ ਜਾ, ਖੜਾ ਹੋ ਜਾ
ਨਾ ਮਾਸੀ ਨੂੰ ਤਾਂ ਫਿਰ ਤੁਸੀਂ ਐਂ ਕਹਿ ਦਿਓ।
ਚਲੋ ਆ ਜਾਓ,
ਕਰ ਮੋਟਰਸਾਈਕਲ ਤੇ ਵਗ ਜਾ ਹੁਣ।
ਕੱਢ ਲੈ ਬਾਈ ਮੋਟਰਸਾਈਕਲ ਤੂੰ, ਮੇਰੀ ਤੇਰੀ ਸੱਸ ਦੀ ਨਿਗਾਹ ਰੱਖ ਮਾੜੀ ਜੀ,
ਹਾਂ ਨਹੀਂ, ਮੇਰੀ ਸੱਸ ਕੁਛ ਨਹੀਂ ਕਹਿੰਦੀ, ਮੇਰੀ ਸੱਸ ਨੂੰ ਇੰਨਾ ਹੀ ਪਤਾ ਹੈ। ਮੈਂ ਕਹਿ ਦੂੰਗੀ ਵੀ ਆਪਣੇ ਆੜਤੀਏ ਜੋ ਕੱਪੜੇ ਦਵਾਉਣ ਗਏ, ਉਹਦੇ ਕੱਪੜੇ ਨਹੀਂ ਪਸੰਦ ਆਏ।
ਫਿਰ ਕਿਤੇ ਆਏ ਨਾ ਮੇਰੇ ਤੇ ਇਲਜ਼ਾਮ ਲਾ ਦੇ ਵੀ ਜਿਹੜੇ ਪੈਸੇ ਤੁਹਾਡੇ ਉਹੀ ਗੱਲ ਕੱਪੜਿਆਂ ਦੇ ਨੇ, ਵੀ ਤੁਸੀਂ ਤਾਂ ਰਾਜਵੀਰ ਨੂੰ ਦਬਾਈ ਜਾਂਦੇ ਰਹਿੰਦੇ ਹੋ।
ਉਹ ਨਹੀਂ, ਮੈਂ ਉਹਨੂੰ ਕਹਿ ਦੂੰਗੀ ਵੀ ਪਰਚੀ ਦੇਊ।
ਉਹ ਆ ਜਾਓ, ਆ ਜਾਓ ਹੁਣ।
ਚੜ ਜਾ ਹੁਣ ਤੂੰ, ਮੋੜ ਤਾਂ ਲੈ ਮੋਟਰਸਾਈਕਲ।
ਚੱਲ ਚੰਗਾ ਭੈਣੇ, ਤੇਰਾ ਧੰਨਵਾਦ, ਉਹੀ ਗੱਲ ਤੂੰ ਹੀ ਸੀ ਜਿਹੜੀ ਨੇ ਮੈਨੂੰ ਚੀਜ਼ ਦੇਤੀ।
ਕੋਈ ਨਹੀਂ, ਭੈਣਾਂ ਦਾ ਕਾਹਦਾ ਹੁੰਦਾ ਧੰਨਵਾਦ ਕਮਲਗੇ, ਭੈਣਾਂ ਦਾ ਉਹੀ ਗੱਲ ਭੈਣਾਂ ਦਾ ਕਰਦੀਆਂ ਹੁੰਦੀਆਂ। ਤੂੰ ਬਗਾਨੀ ਹੈ ਕੋਈ?
ਹੋਰ ਮੈਂ ਤਾਂ ਆਪ ਆਸ ਕਰਕੇ ਆਈ ਸੀਗੀ ਤੇਰੇ ਕੋਲੇ।
ਧੰਨਵਾਦ ਤਾਂ ਬਗਾਨਾ ਬੰਦਾ ਕਰਦਾ ਹੁੰਦਾ, ਆਪਦਾ ਨਹੀਂ ਕਰਦਾ ਹੁੰਦਾ। ਚੱਲ ਚੜ।
ਜੋ ਮੈਂ ਤੇ ਤੇਰੇ ਬਾਈ ਨੂੰ ਤੈਨੂੰ ਜਵਾਬ ਦਿੰਦਾ, ਤੂੰ ਤਾਂ ਐਵੇਂ ਕਰੀ ਜਾਂਦੀ ਐ।
ਉਹ ਰਾਜਵੀਰ, ਧੰਨਵਾਦ ਕਰਨ ਵਾਲੀ ਕੀ ਗੱਲ ਐ?
ਹਾਂ ਆਹੋ, ਨਹੀਂ ਤੂੰ ਕਿਹੜਾ ਕੋਈ ਰੱਖਣ ਨੂੰ ਲੈ ਜਾਂਦੀ ਐ?
ਹਾਰ ਦੀ ਕੀ ਗੱਲ ਐ? ਹੈਂ?
ਚੱਲ ਦੋ ਦਿਨਾਂ ਨੂੰ ਮੋੜ ਦੇਂਗੀ ਵਿਆਹ ਦੇਖ ਕੇ।
ਨਾ ਬਸ ਮੈਂ ਵਿਆਹ ਦੇਖ ਕੇ ਉਹਦੀ ਮੋੜ ਦੂੰ ਹਾਰ
ਉਹਦੀ
ਉਹ ਆਪਣਾ ਕੀ ਵੰਡੇ ਹੈਗਾ, ਐਵੇਂ ਹੀ
ਤਾਂ ਤੁਹਾਡਾ।
ਆਹੋ,
ਕਰੀ ਜਾਨੀ ਐ ਤੂੰ, ਕਦੋਂ ਮਰਜ਼ੀ ਮੋੜਦੀ ਤੂੰ। ਹਾਰਾਂ ਹੁਰਾਂ ਦੀ ਕੀ ਗੱਲ ਐ ਤੇਰੇ ਵਾਸਤੇ।
ਬਸ ਬੇਬੇ ਕੋਲੇ ਆ ਕੇ ਐਂ ਕਹਿਦੀ ਵੀ ਬੇਬੇ ਕੱਪੜੇ ਦਵਾ ਕੇ ਆਇਆ।
ਉਹ ਕੱਪੜਿਆਂ ਉਹਦਾ ਮਾਰ ਦੂੰਗਾ ਬਹਾਨਾ ਬੇਬੇ ਨੂੰ ਤਾਂ।
ਚੱਲ ਤੂੰ ਜਾਓ ਟੱਪੋ, ਮੈਂ ਆਪੇ ਸੰਭਾਲ ਲੂੰ ਬੁੜੀ ਨੂੰ।
ਲੈ ਚੱਲ ਚੱਲ ਬਾਈ, ਫਿਰ ਲੇਟ ਹੋ ਜਾਂਗੇ ਬਾਹਲਾ, ਐ ਨਹੀਂ ਪਤਾ ਬੈਂਕ ਬੰਦ ਹੋ ਜੇ।
ਉਹ ਮੈਨੂੰ ਤਾਂ ਤੇਰੇ ਨਾਲ ਵੀ ਕਾਹਲ ਐ।
ਨਹੀਂ ਬੈਂਕ ਬੰਦ ਹੁੰਦੀ, ਖੁੱਲੀ ਹੈ ਹਜੇ।
5 ਵਜੇ ਤਾਂ ਬੈਂਕ ਬੰਦ ਹੋ ਜਾਂਦੀ ਐ।
5 ਵਜੇ ਹੁੰਦੀ ਹੈ ਹਜੇ ਤਾਂ 2 ਵੱਜ ਗਏ।
ਕੋਈ ਨਹੀਂ, ਕੋਈ ਨਹੀਂ, ਉਹ ਤੈਨੂੰ ਹਾਰ ਦਵਾ ਦੂੰਗਾ ਮੈਂ, ਤੂੰ ਨਾ ਉਹ ਕਰ।
ਚੱਲ ਠੀਕ ਆ ਬਾਈ, ਚੰਗਾ ਚੰਗਾ ਹਰਪ੍ਰੀਤ।
ਚੰਗਾ ਠੀਕ ਹੈ, ਤੂੰ ਭਗਤਾ ਜਾ ਤੋਰ ਲੈਨੇ, ਨੀ ਪਤਾ ਬੁੜੀ ਆ ਜਾਏ।
ਚੰਗਾ, ਮੈਂ ਤਾਂ ਕਬੇੜਾ ਹੋ ਜੂ, ਮੈਨੂੰ ਤਾਂ ਮੱਝਾਂ ਨੂੰ ਨੀਰਾ ਨੂਰਾ ਪਾ ਲਿਓ।
ਦੇਖ ਦੇਖ ਦੇਖ, ਹੁਣ ਭੈਣ ਗਈ ਐ, ਕਿਵੇਂ ਬਾਹਰ ਕੇ ਖੜੀ ਐ, ਦੇਖ ਨੰਗਾ ਸਿਰ ਕਰੀ। ਕਦੋਂ ਕੋਈ ਮੇਰਾ ਭੈਣ ਭਾਈ ਆ ਜੇ, ਕੋਈ ਮੇਰੇ ਪੇਕਿਆਂ ਦਾ ਆ ਜੇ, ਉਹਨਾਂ ਨੂੰ ਤਾਂ ਨਹੀਂ ਐ ਤੋਰਨ ਜਾਂਦੀ। ਹੁਣ ਤਾਂ ਦੇਖ ਆਪਦੀ ਭੈਣ ਦਾ ਤਾਂ ਬਾਹਲਾ ਮੋਹ ਪਿਆਰ ਐ, ਕਿਵੇਂ ਖੜੀ ਐ ਬਾਹਰ ਕੇ, ਕਿਵੇਂ ਦੇਖਦੀ ਐ ਵੀ ਬਾਗੇ ਕਿ ਨਾ। ਕੰਮ ਕਰ ਲੈ ਭਾਈ, ਮੁੰਡਾ ਤਾਂ ਹੁਣ ਨਾਲ ਵਗ ਗਿਆ, ਹੁਣ ਆਪਾਂ ਨੂੰ ਹਰੇ ਫਰੇ ਆਪ ਨੂੰ ਪਾਉਣੇ ਪੈਣਗੇ ਪਸ਼ੂਆਂ ਨੂੰ।
ਕੋਈ ਨਹੀਂ ਬੇਬੇ, ਮੈਂ ਆਪੇ ਪਾ ਦੂੰ, ਇੰਨੀ ਟੈਨਸ਼ਨ ਨਾ ਲਿਆ ਕਰ ਜਿੰਨੀ ਤੂੰ ਲਈ ਜਾਂਦੀ ਹੈ। ਮੈਂ ਤੈਨੂੰ ਦੱਸਾਂ, ਤੈਨੂੰ ਕੀ ਲੋੜ ਸੀ?
ਨਾ ਫੇਰ ਭਾਈ ਤੂੰ ਬਾਹਰ ਗਿਆ ਖੜੀ, ਤੈਨੂੰ ਆਏ ਹੋਗਾ ਵੀ ਮੈਂ ਵੀ ਨਾਲ ਜਾਣਾ ਸੀ।
ਲੈ ਮੈਂ ਕਿਹਾ ਤੈਨੂੰ ਨਾਲ ਜਾਣ ਨੂੰ? ਜੇ ਮੈਂ ਜਾਣਾ ਹੁੰਦਾ ਫਿਰ ਮੈਂ ਵਗ ਨਾ ਜਾਂਦੀ, ਉਹਦੀ ਦੋਨੇ ਭੈਣਾਂ ਵਗ ਜਾਂਦੀਆਂ, ਉਹਨੂੰ ਕੋ ਭੇਜਦੀ ਮੈਂ ਨਾਲ?
ਚੱਲ ਫੇਰ ਹੁਣ ਮੁੰਡਾ ਤਾਂ ਵਗ ਗਿਆ ਤੇ ਹੁਣ ਉਹੀ ਗੱਲ ਵਾਂਗੂ ਨਾ ਕਦੋਂ ਭਾਈ ਛੋਟ ਇਹਦੀ ਸੱਸ ਨੇ ਕੀ ਸੋਹਣੇ ਲੈ ਕੇ ਦੇਤੇ ਸੀ, ਤੇ ਫੇਰ ਦੱਸ ਉਹੀ ਸਮਿਆ ਲੈਂਦੀ।
ਤੇ ਫੇਰ ਕੀ ਗੱਲ ਹੈ ਜੇ ਬੇਬੇ ਹੋਰ ਲੈ ਲੂਗੀ? ਨਹੀਂ ਉਹ ਕਿਹੜਾ ਉਹੀ ਗੱਲ ਤੈਥੋਂ ਮੰਗਦੀ ਹੈ ਲੀੜੇ, ਅਗਲੀ ਨੇ ਪੈਸੇ ਆਪ ਦੇ ਕੇ ਜਾਣੇ ਆ, ਦੁਕਾਨ ਤੋਂ ਲੈ ਕੇ ਜਾਊਗੀ।
ਦੁਕਾਨ ਤੋਂ ਤਾਂ ਲੈ ਕੇ ਜਾਊਗੀ। ਹੁਣ ਤਾਂ ਘਰੇ ਤਾਂ ਦੇਖ ਵਿਆਹ ਹੈਗਾ, ਵਿਆਹ ਐਡਾ ਘਰੇ ਕੰਮ ਆ ਕਾਰਜ ਵਿਹਾਰ ਦਾ, ਇਹ ਮੌਜਾਂ ਨਾਲ ਇੱਥੇ ਆਪਣੇ ਕੋਲੇ ਆ ਗਈ।
ਹਾਂ
ਉਹ ਕੱਲੀ ਵਿਚਾਰੀ ਕੁੜੀ ਤੇ ਇਹਦੀ ਸੱਸ ਲੋਟੋ ਵੀ ਕੰਮ ਤੇ ਹੋਈ ਜਾਂਦੀਆਂ ਹੋਣੀਆਂ।
ਤੂੰ ਨਾ ਆਪਦੇ ਘਰ ਦੀ ਟੈਨਸ਼ਨ ਲਿਆ ਕਰ, ਦੂਜਿਆਂ ਦੇ ਘਰਾਂ ਦੀ ਨਾ ਮੈਂ ਤੈਨੂੰ ਦੱਸਾਂ ਲਿਆ ਕਰ, ਆਪਦੀ ਕਰ ਲੈ, ਆਪਦੇ ਘਰੇ ਨਾ ਕਲੇਸ਼ ਪਾ। ਅਗਲੇ ਤੋਂ ਤੈਂ ਕੀ ਲੈਣਾ, ਅਗਲੇ ਨੇ ਆਪ ਭੇਜੀ ਹੈ, ਉਹਦੀ ਸੱਸ ਨੇ ਭੇਜੀ, ਉਹ ਫੇਰ ਹੀ ਆਈ, ਉਹੀ ਤਾਂ ਨਹੀਂ ਫਿਰਦੀ ਮੇਰੀ ਭੈਣ।
ਨੀ ਕੀ ਬਸ ਸੱਸ ਨੇ ਭੇਜੀ ਐ, ਕੋ ਆਪ ਹੀ ਆ ਗਈ ਹੋਊਗੀ, ਕਹਿਤਾ ਹੋਊਗਾ ਮੈਂ ਜਾਨੀ ਆ ਉੱਥੇ ਹਰਪ੍ਰੀਤ ਕੋਲੇ, ਅਸੀਂ ਕੱਪੜੇ ਲਿਆਉਣੀ ਆ ਮੈਂ ਆਪਦੇ, ਇਹ ਕੀ ਪਤਾ ਲੜਕੀ ਆਈ ਹੋਵੇ।
ਆਹੋ ਨਾ ਜਦੋਂ ਤੇਰੀ ਧੀ ਆਉਂਦੀ ਹੁੰਦੀ, ਤੇਰੀ ਧੀ ਤਾਂ ਬੜੀ ਸੁਲਾਨਾ ਆਉਂਦੀ ਹੁੰਦੀ ਹੈ। ਜੇ ਮੇਰੀ ਭੈਣ ਮੇਰੇ ਕੋਲੇ ਆ ਗਈ, ਮੇਰੀ ਭੈਣ ਲੜ ਕੇ ਆਈ ਹੈ। ਨਾ ਤੂੰ ਮੇਰੇ ਰਿਸ਼ਤੇਦਾਰਾਂ ਤੇ ਇੰਨਾ ਲੱਗਦੀ ਕਿਉਂ, ਪਹਿਲਾਂ ਮੈਨੂੰ ਐਂ ਦੱਸ।
ਮੈਂ ਤਾਂ ਭਾਈ ਕੋਈ ਲੱਗਦੀ ਨਹੀਂ, ਪਰ ਤੂੰ ਤਾਂ ਨਾ ਕਦੋਂ ਕੋਈ ਇਹ ਆ ਜੇ ਰਾਜਵੀਰ ਆਪਣੇ ਘਰੇ ਕੋਈ ਪੈਂਦਾ ਹੀ ਪੈਂਦਾ ਹੁੰਦਾ। ਮੇਰਾ ਤਾਂ ਪਹਿਲੀ ਮੱਥਾ ਠਣਕ ਗਿਆ ਸੀ, ਮੈਂ ਕਿਹਾ ਇਹ ਆ ਗਈ।
ਕਾਹਦੇ ਨਾਲ ਕਲੇਸ਼ ਪੈ ਗਿਆ?
ਹਾਂ ਤੇ ਫਿਰ ਹੁਣ ਤੂੰ ਕਿਵੇਂ ਤਾਂ ਬੋਲੀ ਜਾਂਦੀ ਆ ਭਾਈ ਮੈਨੂੰ?
ਕੀ ਕਲੇਸ਼ ਪੈ ਗਿਆ? ਤੇ ਫਿਰ ਮੈਂ ਤਾਂ ਬੋਲਣੀ, ਤੂੰ ਨਹੀਂ ਬੋਲੀ ਜਾਂਦੀ। ਤੂੰ ਕਹਿੰਦੀ ਕਿ ਮੈਂ ਨੰਗਾ ਝਾਟਾ ਕਰੀ ਖੜੀ ਐ, ਊਂ ਕਿਹੜਾ ਮੈਂ ਰੋਜ਼ ਘੁੰਡ ਕੱਢ ਕੇ ਟੱਪਦੀ ਆਂ ਫਿਰ ਬਾਹਰ ਕੋਲ ਦੀ, ਮੇਰੇ ਤਾਂ ਰੋਜ਼ ਹੀ ਨੰਗਾ ਸਿਰ ਹੁੰਦਾ।
ਕੋਈ ਭਾਈ ਉਹਦੇ ਨੰਗਾ ਸਿਰ ਨਹੀਂ ਹੁੰਦਾ, ਤੂੰ ਤਾਂ ਐ ਉਹ ਚੁੰਨੀ ਹੁੰਦੀ ਆ ਸਿਰ ਤੇ, ਕਦੋਂ ਤੇਰਾ ਭੈਣ ਭਾਈ ਆ ਜੇ ਉਹ ਤੂੰ ਥੋੜਾ ਭਾਈ ਜ਼ਿਆਦੀ ਠੁੱਕਰ ਜਾਨੀ ਹੁੰਨੀ ਹੈਗੀ।
ਚੱਲ ਤੈਂ ਕੀ ਲੈਣਾ ਭਾਈ, ਆਪਦੇ ਆਏ ਤੋਂ ਹਰੇਕ ਹੀ ਹੁੰਦਾ, ਤੂੰ ਵੀ ਆਪਦੇ ਆਏ ਤੋਂ ਕਰਦੀ ਹੁੰਦੀ ਐ। ਮੈਂ ਆਪੇ ਪਾਇਆ ਨੀ ਨੀਰਾ, ਬਹਿ ਜਾ ਇੱਥੇ ਮੰਜੇ ਤੇ, ਲੋੜ ਨਹੀਂ ਤੈਨੂੰ ਕਰਨ ਦੀ।
ਨੀਰਾ ਪਾਏ ਆਉਣੀ ਹੈਗੀ, ਕੀ ਪਤਾ ਕੋਈ ਕੀ ਸੱਚੀ ਗੱਲ ਦੱਸਦੇ ਨੇ ਮੈਨੂੰ ਇਹ, ਨਾ ਮੁੰਡਾ ਦੱਸੇ ਸੱਚੀ ਗੱਲ, ਨਾ ਮੈਨੂੰ ਇਹ ਦੱਸੇ। ਉਹ ਨਾ ਕਿਹੜੀ ਉਹ ਆਈ ਸੀ ਕਲੇਸ਼ਣ, ਸਾਡੇ ਘਰੇ ਕਲੇਸ਼ ਪਾ ਕੇ ਜਾਂਦੀ ਆ, ਨਾ ਮੈਨੂੰ ਸੱਚੀ ਗੱਲ ਉਹ ਦੱਸੇ ਵੀ ਕਿਵੇਂ ਤਾਂ ਮੈਂ ਆਈ ਆ ਕਿਵੇਂ ਨਾ। ਕੀ ਪਤਾ ਕੀ ਗੱਲ ਦੀ ਮਾਰੀ ਆਈ ਸੀ, ਕੀ ਪਤਾ ਕੋਈ ਪੈਸੇ ਟਕੇ ਦੀ ਨਾ ਲੋੜ ਹੋਵੇ, ਕਦੋਂ ਨੰਦ ਦਾ ਵਿਆਹ ਧਰਿਆ ਹੋਇਆ ਸੀ, ਪੈਸੇ ਟਕੇ ਦੀ ਖਾਤਰੀ ਨਾ ਆਈ ਹੋਵੇ, ਪੈਸੇ ਪੂਸੀ ਨਾ ਕਿਤੇ ਲੈਣ ਆਈ ਹੋਵੇ, ਕਿਹੜਾ ਮੁੰਡੇ ਨੂੰ ਨਾਲ ਲੈ ਗਈ ਮਾਨਸਾ।
ਹਰਪ੍ਰੀਤ ਪਤਾ ਨਹੀਂ ਕਿੱਧਰ ਤੁਰੀ ਜਾਂਦੀ ਇੱਧਰ ਤੂੰ।
ਉਹ ਮੈਂ ਤਾਂ ਤੈਨੂੰ ਦੇਖਦੀ ਸੀ, ਮੈਂ ਤਾਂ ਸਾਰੇ ਕੰਮ ਵੀ ਨਿਮੇੜ ਤੇ, ਉਹ ਬੁੜੀ ਔਖੀ ਹੁੰਦੀ ਫਿਰਦੀ ਹੈਗੀ। ਬਹਿ ਜਾ ਉਰੀ।
ਕੀ ਗੱਲ ਹੋ ਗਈ? ਤੂੰ ਦੱਸ ਤਾਂ ਬੇਬੇ ਨੂੰ ਸਾਰੀ ਗੱਲਬਾਤ।
ਮੈਂ ਕੀ ਦੱਸਣਾ ਸੀ, ਮੈਂ ਤਾਂ ਐ ਕਿਹਾ ਵੀ ਕੱਪੜੇ ਦਵਾਉਣ ਗਿਆ ਹੈਗਾ। ਕਹਿੰਦੀ ਕੀ ਗੱਲ ਭਾਈ, ਬੁਲਾ ਬੁਲਾਈ ਕੁਛ, ਉਹਨੂੰ ਤਾਂ ਐਂ ਸ਼ੱਕ ਹੋਇਆ ਪਿਆ ਵੀ ਖਮਨੀ ਰਾਜਵੀਰ ਪੈਸੇ ਲੈਣ ਆਈ ਸੀ, ਪੈਸੇ ਦਵਾਉਣ ਗਿਆ।
ਉਹ ਬੇਬੇ ਤਾਂ ਨਾ ਕੰਜੂਸ ਬਾਹਲੀ ਐ, ਮਾੜੀ ਮਾੜੀ ਗੱਲ ਦੀ ਕੰਜੂਸੀ ਕਰੀ ਜਾਂਦੀ ਐ।
ਹਾਂ ਹਾਂ, ਬਿਨਾਂ ਗੱਲ ਤੋਂ ਸ਼ੱਕ ਕਰੀ ਜਾਂਦੀ ਹੈ, ਬਗੈਰ ਗੱਲ ਤੋਂ।
ਜੇ ਉਹਨੂੰ ਕਿਤੇ ਐਂ ਪਤਾ ਲੱਗ ਜਾਂਦਾ ਫਿਰ ਤਾਂ ਮੈਨੂੰ ਜਾਣ ਹੀ ਨਹੀਂ ਦਿੰਦੀ ਸੀ ਉਹ।
ਹਾਂ ਨਾ ਸੱਚ, ਫਿਰ ਰਾਣੀ ਹਾਰ ਮਿਲ ਗਿਆ ਸੀ?
ਉਹ ਲੈ, ਰਾਣੀ ਹਾਰ ਕਿਵੇਂ ਨਹੀਂ ਮਿਲੂਗਾ?
ਹਾਂ
ਮੇਰੀ ਸਾਲੀ ਨੇ ਰਾਣੀ ਹਾਰ ਲਿਜਾਣਾ ਹੋਵੇ ਭਲਾ ਮਿਲੇ ਨਾ, ਸਿਫਾਰਸ਼ਾਂ ਪਾਈਆਂ ਫਿਰ ਉਹਦਾ ਤੈਨੂੰ ਪਤਾ ਕਵੇਲਾ ਜਿਹਾ ਹੋ ਗਿਆ ਸੀ।
ਹੂੰ ਹਾਂ, ਤੇ ਹੋਰ। ਅੱਛਾ
ਹਾਂ, ਰਾਣੀ ਹਾਰ ਮੈਂ ਲੈ ਕੇ ਦਿਆ ਰਾਜਵੀਰ ਨੂੰ।
ਚੱਲ ਕੋਈ ਨੀ, ਆ ਵਿਆਹ ਦੇਖ ਕੇ ਫੜਾ ਜੂ ਗੇੜਾ, ਉਹਨੇ ਕਿਹੜਾ ਕੋਈ ਰੱਖਣਾ ਵਿਚਾਰੀ ਨੇ।
ਅੱਛਾ, ਰਾਣੀ ਹਾਰ ਦੇਣ ਗਿਆ ਸੀ ਇਹ ਤਾਂ ਆਪਦੀ ਸਾਲੀ ਨੂੰ।
ਕੌਣ ਬੋਲ? ਬੇਬੇ ਬੋਲੀ ਜਾਂਦੀ ਹੈ ਮਗਰ।
ਨਾ ਭਾਈ ਹੁਣ ਕਰ ਲੋ ਗੱਲਾਂ, ਉੱਠ ਕੇ ਕੋ ਭਾਗੇ ਬਈ
ਬੇਬੇ ਕੀ ਗੱਲ ਆ, ਗੱਲਾਂ ਕਾਹਦੀਆਂ ਕਰਨੀਆਂ ਸੀਗੀਆਂ?
ਕੱਪੜੇ ਦਵਾ ਕੇ ਆਇਆ, ਉਹਨੂੰ ਤਾਂ ਪੁੱਛਿਆ ਤਾਂ ਸੀ।
ਮੈਂ ਤਾਂ ਕੱਪੜੇ ਦਵਾ ਕੇ ਸੀ, ਉਹੀ ਗੱਲਾਂ ਕਰਦਾ ਸੀ ਮੈਂ, ਹੋਰ ਤਾਂ ਕੀ।
ਤੂੰ ਇੱਥੇ ਕੀ ਕਰਦੀ ਸੀ ਅੰਦਰ?
ਮੈਂ ਤਾਂ ਭਾਈ ਇੱਧਰ ਗਈ ਸੀ, ਮੈਂ ਤਾਂ ਉੱਥੇ ਤੁਸੀਂ ਬੋਲਦੇ ਸੁਣ ਗਏ ਤੇ ਮੈਂ ਉੱਠ ਕੇ ਆਈ ਤਾਂ ਤੁਸੀਂ ਬੋਲੀ ਨਾ, ਮੈਂ ਆਖ ਕਿਤੇ ਕੋਈ ਆਪਣੇ ਹੋਰ ਬੋਲੀ ਜਾਂਦਾ ਗਾ।
ਬੇਬੇ ਚੱਲ ਵਧੀਆ ਹਨਾ, ਟਾਈਮ ਨਾਲ ਮੈਂ ਦਵਾਇਆ ਕੱਪੜੇ, ਇਸ ਟਾਈਮ ਨਾਲ ਆ ਗਿਆ, ਨਹੀਂ ਤਾਂ ਕਵੇਲਾ।
ਚਲਾਕੀ ਨਾ ਕਰ ਭਾਈ ਚਲਾਕੀ, ਪਤਾ ਤਾਂ ਮੈਨੂੰ ਲੱਗ ਗਿਆ, ਸੁਣ ਲਈਆਂ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਕਿ ਤੂੰ ਰਾਣੀ ਹਾਰ ਦਵਾ ਕੇ ਆਇਆਂਗਾ, ਮੈਨੂੰ ਲੱਗ ਗਿਆ ਪਤਾ।
ਬੇਬੇ ਕਿਹੜਾ ਰਾਣੀ ਹਾਰ ਆ? ਬੇਬੇ ਕੀ ਕਹੀ ਜਾਂਦੇ, ਮੈਨੂੰ ਤਾਂ ਗੱਲ ਦੀ ਸਮਝ ਨਹੀਂ ਆਉਂਦੀ ਗੀ।
ਆਦੀ ਸਾਲੀ ਨੂੰ ਦਵਾ ਤਾਂ ਆਇਆ ਭਾਈ ਮਸਲ ਕਢਾ ਕੇ ਬੈਂਕ ਚੋਂ, ਰਾਣੀ ਹਾਰੀ ਲੈਣ ਆਈ ਸੀ ਰਾਜਵੀਰ, ਹੋਰ ਕੀ ਕੱਪੜੇ ਲੈਣ ਆਈ ਸੀ?
ਨਾ ਫੇਰ ਕੀ ਹੋ ਗਿਆ ਜੇ ਲੈ ਗਈ ਮੇਰੀ ਭੈਣ ਐ, ਐਡੀ ਕਿੱਡੀ ਕੁ ਗੱਲ ਹੈ ਰਾਣੀ ਹਾਰ ਲੈ ਗਈ।
ਨਾ ਫੇਰ ਭਾਈ ਮੈਥੋਂ ਕਿ ਓਲਾ ਰੱਖਿਆ ਨਾ ਭਾਈ, ਫਿਰ ਆਪਦੇ ਭਾਈ ਨੇ ਤੁਸੀਂ ਜਰਕ ਦੇਣੇ ਦੇਤਾ ਭਾਈ, ਰਾਣੀ ਹਾਰ ਕਢਾ ਕੇ ਬੈਂਕ ਚੋਂ ਹਾਂ ਧਰਿਆ ਹੋਇਆ, ਤੇ ਮੇਰੀ ਧੀ ਕਿਹੜਾ ਚੋਰ ਨਹੀਂ ਸੀ, ਮੇਰੀ ਧੀ ਨੂੰ ਦੇ ਦਿੰਦੇ ਭਾਈ, ਉਹਨੇ ਵੀ ਵਿਆਹ ਦੇਖਣਾ ਸੀ।
ਉਹ ਬੇਬੇ
ਬੇਬੇ ਉਹਦਾ ਆਪਣੀ ਕੁੜੀ ਦਾ ਇੰਨਾ ਦਿਮਾਗ ਨਹੀਂ ਵਿਚਾਰੀ ਦਾ, ਉਹ ਰੱਖ ਕੇ ਭੁੱਲ ਜਾਂਦੀ। ਉਦੋਂ ਮੈਂ ਤਾਂ ਜਵਾਬ ਦੇਤਾ ਸੀ ਉਹਨੂੰ, ਮੈਂ ਕਿਤੇ ਧਰ ਕੇ ਭੁੱਲ ਗਈ ਮੈਂ ਸਿਰ ਪੈ ਜੂ।
ਬੇਬੇ ਗੱਲ ਤਾਂ ਇਹਦੀ ਹਰਪ੍ਰੀਤ ਦੀ ਵੀ ਠੀਕ ਹੈ, ਉਹ ਇੰਨਾ ਮਹਿੰਗਾ ਹਾਰ ਸੀ, ਐਵੇਂ ਗਲ ਪਾ ਲੈਂਦੀ ਉਹ।
ਹਾਂ ਹਾਂ ਹਾਂ,
ਅੱਛਾ ਨਾ ਮੇਰੀ ਧੀ ਦਾ ਤਾਂ ਭਾਈ ਦਿਮਾਗ ਨਹੀਂ ਤੇ ਤੇਰੀ ਸਾਲੀ ਦਾ ਤਾਂ ਭਾਈ ਤੇਰੀ ਭੈਣ ਦਾ ਬਾਲਾ ਦਿਮਾਗ ਆ। ਹੈਂ
ਜੇ ਦਿਮਾਗ ਆ ਫੇਰ ਹੀ ਲੈ ਕੇ ਗਈ ਐ।
ਉਹ ਬੇਬੇ ਮੋੜ ਜੂ ਉਹ, ਕਿਉਂ ਤੂੰ ਉਹ ਕਰੀ ਰੱਖਦੀ ਤਾਂ ਨਹੀਂ ਹੈਗੀ ਉਹ।
ਤੇ ਮੇਰੀ ਧੀ ਵੀ ਮੁੜ ਕੇ ਜਾਂਦੀ ਸੀ, ਮੇਰੀ ਧੀ ਕੀ ਦਬਦੀ ਸੀ?
ਉਹ ਜੇ ਕਿਤੇ ਸਿੱਟ ਲੈਂਦੀ ਫਿਰ ਜੇ ਕਿੱਥੋਂ ਭਰਦੀ ਉਹ?
ਨਾ ਜੇ ਫਿਰ ਹੁਣ ਭਾਈ ਉਦੋਂ ਡਿੱਗ ਪਿਆ ਫੇਰ ਉਹ ਭਰ ਦੂਗੀ?
ਨਹੀਂ ਫਿਰ ਤੈਨੂੰ ਕਿਵੇਂ ਭੇਜੇ? ਮੇਰੀ ਭੈਣ ਨੇ ਸੁੱਟਤਾ, ਮੇਰੀ ਭੈਣ ਭਰੂਗੀ, ਤੈਨੂੰ ਤਾਂ 5 ਤੋਲੇ ਹਾਜ਼ਰੀ ਹੋਣਗੇ ਤੇਰੇ।
ਨਾ ਫਿਰ ਹਾਜ਼ਰ
ਹਾਂ
ਹਾਂ
ਹੋਣਗੇ ਫੇਰ, ਜੇ ਮੇਰੀ ਧੀ ਤੋਂ ਡਿੱਗ ਪੈਂਦਾ ਮੇਰਾ ਜਮਾਈ ਭਰ ਦਿੰਦਾ, ਮੇਰੀ ਧੀ ਭਰ ਦਿੰਦੀ।
ਉਹ ਬੇਬੇ ਕਲੇਸ਼ ਪੈ ਜਾਂਦਾ ਘਰੇ, ਕੋਈ ਨਹੀਂ ਭਰਦਾ ਸੀਗਾ।
ਦੇਖ ਭਾਈ ਮੈਂ ਤੈਨੂੰ ਦੱਸਾਂ, ਕੋਈ ਛੋਡੀਆਂ ਟੂਮਾਂ ਨਹੀਂ, ਉਹ ਵੀ ਮੈਂ ਤੇਰੀਆਂ ਟੂਮਾਂ ਚ ਦਿੱਤਾ ਜਿਹੜੀਆਂ ਤੈਂ ਮੈਨੂੰ ਸੈੱਟ ਪਾਇਆ ਨਾ, ਕਿੱਟੀ ਸੈੱਟ ਤੇਰਾ ਹੋ ਪਿਆ ਅੰਦਰ, ਭੋਰੇ ਦਾ ਪਾਇਆ ਸੀ ਤੈਂ, ਉਹ ਤਾਂ ਮੇਰੇ ਪੇਕਿਆਂ ਨੇ ਪਾਇਆ ਸੀ।
ਪੇਕਿਆਂ ਨੇ ਪਾਇਆ ਭਾਈ ਫਿਰ ਆਦਰਿਆ ਸੀ ਤਾਂ ਹੀ ਪਾਇਆਗਾ, ਵੀ ਜੇ ਹੁਣ ਪੇਕਿਆਂ ਨੇ ਪਾਇਆ ਫਿਰ ਤੇਰੀ ਭੈਣ ਨੂੰ ਦੇਣਾ ਤੈਂ।
ਹਾਂ ਆਹੋ,
ਬੇਬੇ ਕਿਉਂ ਕਲੇਸ਼ ਪਾਈ ਜਾਂਦੀ ਘਰੇ?
ਤੇ ਫਿਰ ਤੈਨੂੰ ਕੀ ਬੇਬੇ
ਦੇ ਤਾਂ ਦਵਾਤਾ ਪਰ ਇਹ ਗੱਲ ਨਿਬੜੀ।
ਨਾ ਮੈਂ ਤੈਨੂੰ ਭਾਈ ਕੀ ਆਖਿਆ ਸੀ ਵੀ ਤੂੰ ਜਾਈ ਨਾ ਭਾਈ ਮਾਨਸਾ, ਮੈਂ ਉਹਨੂੰ ਆਨੀ ਬਹਾਨੀ ਜਵਾਬ ਦੇਤਾ, ਤੂੰ ਭਾਈ ਜਰਕ ਦੇ ਨਹੀਂ ਲੈ ਗਿਆ ਚੜਾ ਕੇ ਮੋਟਰਸਾਈਕਲ ਤੇ।
ਉਹ ਬੇਬੇ ਫਿਰ ਮੇਰੀ ਸਾਲੀ ਸੀ, ਹੁਣ ਕੀ ਗੱਲ ਹੈ ਜੇ ਮੈਨੂੰ ਹਾਰ ਦਿਆ, ਤੂੰ ਤਾਂ ਉਹੀ ਉਹ ਕਰੀ ਜਾਂਦੀ ਐ।
ਨਾ ਫੇਰ
ਐਡੀ ਕਿੱਡੀ ਕੁ ਗੱਲ ਆ ਫਿਰ ਜੇ ਮੇਰੀ ਭੈਣ ਹਾਰ ਲੇਗੀ ਆ, ਤੇਰੀ ਮਾਂ ਉਹਦੀ ਕੰਜਰਖਾਨਾ ਪਾ ਕੇ ਖੜ ਜਾਂਦੀ ਐ, ਪਹਿਲਾਂ ਵੀ ਇਹੀ ਕਿੱਤੇ ਕਰਦੀ ਐ।
ਨਾ ਕੰਜਰਖਾਨਾ ਕਦੋਂ ਭਾਈ ਮੈਂ ਤਾਂ ਪਾਇਆਗਾ, ਕਦੋਂ ਮੇਰੀ ਧੀ ਨੂੰ ਨਹੀਂ ਦਿੱਤਾ, ਚਿੱਟਾ ਜਵਾਬ ਤੁਸੀਂ ਦੇਤਾ
ਹਾਂ,
ਉਹ ਤੂੰ ਫਿਰ ਕਿਉਂ ਜਵਾਬ ਦਿੱਤਾ?
ਤਾਂ ਪਾਇਆ ਕੰਜਰਖਾਨੇ ਤਾਂ ਜਮਾਂ ਨਹੀਂ ਪਾਉਂਦੀ।
ਉਹ ਦੇ ਦਿੰਦੀ ਭੈਣ ਨੂੰ, ਕੀ ਗੱਲ ਸੀ?
ਮੈਂ ਤੈਨੂੰ ਦੱਸਾਂ, ਤੇਰੀ ਧੀ ਨੂੰ ਦੇ ਵੀ ਦਿੰਦੀ, ਤੇਰੀ ਧੀ ਦੇ ਘਰੇ ਕਲੇਸ਼ ਪੈ ਜਾਂਦਾ। ਉਹਦੀ ਜਠਾਣੀ ਕੋਲੇ ਤਾਂ ਹੀ ਨਹੀਂ ਸੀ, ਆਪਣੀ ਕੁੜੀ ਕਹਿੰਦੀ ਮੈਂ ਰਾਣੀ ਹਾਰ ਪਾਉਣਾ, ਮੈਂ ਜਾਣ ਕੇ ਨਹੀਂ ਦਿੱਤਾ ਸੀ।
ਲੈ ਇਹ ਤਾਂ ਵਿਚਾਰੀ ਇੰਨੀਆਂ ਜਿਹੀਆਂ ਗੱਲਾਂ ਸੋਚਦੀ ਐ।
ਨਾ ਕਲੇਸ਼ ਭਾਈ ਕਿਵੇਂ
ਹਾਂ
ਹਾਂ
ਪੈ ਜਾਂਦਾ, ਆਪਣਾ ਹਾਰਾ ਸੀ ਰਾਣੀ ਹਾਰ ਸੀ।
ਬੇਬੇ ਇਹਨਾਂ ਗੱਲਾਂ ਨੂੰ ਸਮਝਦੀ।
ਉਹ ਕਹਿ ਦਿੰਦੀ ਮੈਂ ਤਾਂ ਉਹਦੇ ਪੇਕਿਆਂ ਤੋਂ ਲਿਆਈ, ਆਦੀ ਭਰਜਾਈ ਦਾ ਲਿਆਈ ਐ।
ਬੇਬੇ, ਅਗਲਾ ਕਹਿੰਦਾ ਪੇਕਿਆਂ ਤੋਂ ਲਈਆਂ ਤਾਂ ਭਾਈ ਹੁਣ ਫਿਰ ਰੱਖ ਲਾ, ਫਿਰ ਤੂੰ ਦੇ ਦਾਂਦੀ?
ਐਵੇਂ ਰੱਖ ਲੈਂਦੀ, ਰੱਖਣ ਦੀ ਖਾਤਰ ਆਪਾਂ ਥੋੜੇ ਹੀ ਦਿੰਦੇ ਸੀ।
ਹਾਂ ਲੈ, ਉਹਨਾਂ ਦੀ ਬੁੜੀ ਐਡੀ ਤੇਜ਼ ਆ, ਮੈਂ ਤੈਨੂੰ ਦੱਸਾਂ, ਪਹਿਲਾਂ ਦੇਖ ਲਾ, ਉਦੋਂ ਮੇਰੀ ਛਾਂਪ ਲੈ ਗਈ ਸੀ ਫੜ ਕੇ, ਕਹਿੰਦੀ ਆ ਕਿ ਛਾਂਪ ਦੇ ਦੇ, ਮੈਂ ਵਿਆਹ ਵਿਆਹ ਚ ਪਾਉਣੀ ਐ। ਮੁੜ ਕੇ ਅੱਜ ਮੋੜਦੀ ਐ, ਬੁੜੀ ਨਹੀਂ ਫੜ ਲਈ
ਉਹ ਛੱਡੋ
ਨਾ ਬੁੜੀ ਨਾ ਫੜ ਲਈ, ਤੇ ਜੇ ਫਿਰ ਉਹਦੀ ਸੱਸ ਨਹੀਂ ਫੜ ਲਿਆ ਰਾਣੀ ਹਾਰ ਤੇ ਭਾਈ ਉਹ ਨਹੀਂ ਫੜ ਲਿਆ, ਰਾਜਵੀਰ ਤੋਂ ਫੜ ਲਿਆ, ਉਹ ਨਹੀਂ ਚਲਾਕ।
ਤੇਰਾ ਭਾਈ। ਹਾਂ, ਪਹਿਲਾਂ ਰਾਜਵੀਰ ਦੀ ਸੱਸ ਕਿਉਂ ਫੜੂਗੀ? ਮੇਰੀ ਭੈਣ ਦੀ ਸੱਸ ਕਿਉਂ ਫੜੂਗੀ?
ਬੇਬੇ ਮੈਂ ਬਾਗ ਜਾਣਾ, ਉਹ ਮੇਰੀ ਤਾਂ ਗੱਲ ਮੈਂ ਮੜਵਾ ਲਿਆਉਣਾ ਫਿਰ।
ਮੇਰੀ ਕੁੜੀ ਦੀ ਸੱਸ ਫੜਦੀ ਐ। ਉਹ ਮੇਰੀ ਗੱਲ ਸੁਣ, ਬੁੜੀ ਨੇ ਫੜ ਲਈ ਛਾਂਪ, ਕਹਿੰਦੀ ਮੈਨੂੰ ਕਿ ਪਾਈ ਨਹੀਂ ਇਹਨਾਂ ਨੇ ਮਿਲਣੀ ਤੇ ਛਾਂਪ ਮੇਰੀ ਸੀ।
ਤੂੰ ਨੀ ਭਾਈ ਗੱਲਾਂ ਤੇ ਆਉਣ ਦਿੰਦੀ, ਤੂੰ ਨੀ ਗੱਲਾਂ ਤੇ ਆਉਣ ਦਿੰਦੀ ਭਾਈ।
ਹਾਂ ਭਾਈ, ਮੇਰੀਆਂ ਟੂਮਾਂ ਤਾਂ ਭਾਈ, ਮੇਰੀਆਂ ਟੂਮਾਂ ਮੈਂ ਤੈਨੂੰ ਦੱਸਾਂ, ਤੇਰੀ ਧੀ ਦੇ ਘਰੇ ਮੈਂ ਭੇਜ ਨਹੀਂ ਸਕਦੀ। ਜਿਹੜਾ ਕੁਛ ਤੇਰੀ ਧੀ ਨੂੰ ਦੇਤਾ ਬਹੁਤ ਹੈ। ਉਹ ਫਿਰ ਪਹਿਲਾਂ ਦੀਆਂ ਗੱਲਾਂ ਰਹਿ ਗਈਆਂ, ਉਹ ਮੇਰੀਆਂ ਟੂਮਾਂ ਰੱਖ ਲੈਂਦੀ ਐ,
ਉਹ ਜੇ ਕਿਤੇ ਰਾਜਵੀਰ ਨੂੰ ਪਤਾ ਲੱਗ ਗਿਆ ਹੁਣ ਕੀ ਉਹ ਕਹੂਗੀ? ਜੇ ਕਲੇਸ਼ ਕਰਦੇ ਮੜੀ ਜੀ ਗੱਲ ਪਿੱਛੇ।
ਮੇਰੀ ਧੀ ਦੇ ਘਰੇ, ਮੇਰੀ ਧੀ ਦੇ ਘਰੇ ਕਾਹਨੂੰ ਚੀਜ਼ਾਂ ਭੇਜ ਸਕਦੇ ਹੋ?
ਕਰੀ ਜਾਵੇ। ਦੇਖ ਭਾਈ, ਮੇਰੀ ਭੈਣ ਦੀ ਨਣਦ ਤੇ ਨਾ ਵਿਆਹ ਤੇ ਜਾਣ ਦੀ ਲੋੜ ਨਹੀਂ, ਅਸੀਂ ਦੋਨੇ ਵਗ ਜਾਂਗੇ ਆਪੇ ਜਾ ਕੇ, ਆਪੇ ਵਿਆਹ ਦੇਖ ਕੇ ਹਾਰ ਉੱਥੇ ਹੀ ਅਸੀਂ ਰੱਖਿਆਵਾਂਗੇ। ਜਮਾ ਨਾ ਜਾਈ, ਮੈਂ ਤੈਨੂੰ ਕਹਿੰਦੀ ਨਹੀਂ।
ਗੱਲ ਤਾਂ ਭਾਈ ਰੌਲਾ ਤਾਂ ਇਹੀ ਹੈ, ਇਹਨੂੰ ਆਏ ਹੈ ਵੀ ਕਿਤੇ ਨਾਲ ਨਾ ਬੁੜੀ ਵਿਆਹ ਵਗ ਜੇ, ਢਿੱਡ ਤਾਂ ਬੇਈਮਾਨੀ ਇਹਦੀ ਆਈ ਹੋਈ ਪਈ ਆ, ਆਨੀ ਬਹਾਨੀ ਲੱਗਦੀ ਹੈ।
ਉਹ ਬੇਬੇ ਬਾਗ ਜੀ ਤੂੰ ਨਾਲ ਬਾਗ ਜੀ, ਨਾਲੇ ਹਾਰ ਤੈਨੂੰ ਫੜਾ ਦਿਆਂਗੇ ਉੱਥੇ, ਪਾ ਲਈ ਤੂੰ ਗਲ 'ਚ ਹਾਰ, ਤੈਨੂੰ ਤਾਂ ਹਾਰ ਦਾ ਹੋਇਆ ਪਿਆ ਸੋਨੇ ਦਾ।
ਬੇ ਭਾਈ ਸਿਆਣਾ ਨਹੀਂ ਦਿੰਦੇ ਹੁੰਦੇ, ਮੈਂ ਤੈਨੂੰ ਦੱਸਾਂ ਗੱਲ।
ਉਹ ਨਹੀਂ ਖਾਂਦੀ ਨਹੀਂ ਮੇਰੀ ਸਾਲੀ, ਸੋਨੇ ਨੂੰ ਖਾਂਦੀ ਨਹੀਂ ਹੈਗੀ ਵਿਚਾਰੀ ਉਹ।
ਤੇ ਫਿਰ ਨਾ ਸਾਲੀ ਤਾਂ ਤੇਰੀ ਨਹੀਂ ਖਾਂਦੀ, ਤੈਨੂੰ ਵੀ ਭਾਈ ਵਾਲੀ ਮੇਰ ਆਉਂਦੀ ਆ ਸਾਲੀ ਦੀ, ਤੇ ਆਪਣੀ ਕੁੜੀ ਕੀ ਬੁਰਕੀਆਂ ਵੜਦੀ ਸੀ ਉਹਦੇ।